ਕੋਈ ਥਣ ਦੇ ਵਿੱਚ ਕੋਈ ਗੰਢ ਬਣਦੀ ਆ ਜਾਂ ਕੋਈ ਥਣ ਥਣ ਸੋਜ ਹੁੰਦਾ, ਕੁਝ ਹੋਰ ਹੁੰਦਾ, ਇਹਦਾ ਜਾਣੀ ਕਿ ਫਾਇਦਾ ਬਹੁਤ ਆ ਬਾਈ।
ਹਾਂ, ਠੀਕ ਹੈ।
ਹਾਂ, ਤੇ ਜਿਵੇਂ ਮੰਨ ਲਾ ਦੇਣ ਦਾ।
ਬਸ ਇਹ ਜਾੜ ਥੱਲੇ ਰੱਖੋ ਐ।
ਬਸ ਹਾਂ, ਬਸ ਐਂ ਜਦੋਂ ਕਰਾਂਗੇ, ਜਿਹੜਾ ਕਾਗਜ਼ ਆ ਉਹ ਗਿੱਲਾ ਹੋ ਜਾਣਾ, ਠੀਕ ਆ, ਮੂੰਹ ਦੇ ਵਿੱਚ, ਤੇ ਉਹ ਸਾਰਾ ਖੁਰ ਜਾਣਾ, ਖੁਰ ਕੇ ਤੇ ਬਸ ਇੰਨੇ ਚ ਹੀ ਖਾ ਲੈਣਾ।
ਹਾਂ ਹਾਂ, ਠੀਕ ਹੈ।
ਅੱਗੇ ਇਹੀ ਬਹੁਤ ਨੁਕਸਾਨ ਖਾਦੇ, ਕੱਲੀ ਚੱਕ ਕੇ ਦਵਾਈ ਦੇ ਦਿੰਦੇ, ਫੋਟੋ ਜੀ ਦੇਖ ਕੇ ਵੀ ਆਹ ਕੰਮ ਨੂੰ ਹੈ, ਉਹ ਕੰਮ ਅਸਰ ਨਹੀਂ ਹੁੰਦਾ ਸੀ।
ਹੂੰ। ਹਾਂ।
ਪਰ ਹੌਲੀ ਹੌਲੀ ਜਿਵੇਂ ਦਿਮਾਗ ਤੇ ਕੰਮ ਕਰਨ ਲੱਗਾ ਵੀ ਯਾਰ ਆਹ ਚੀਜ਼ ਵੀ ਹੈ, ਇਹੋ ਜਿਹੇ ਕੰਮ ਨੂੰ ਵੀ ਵਿਚਰ ਲਾ ਕੇ ਦਿੰਦੇ ਆ।
ਅੱਛਾ।
ਫਿਰ ਆਹ ਦੋ ਦੋ ਤਿੰਨ ਤਿੰਨ ਇਕੱਠੀਆਂ ਕਰਤੀਆਂ, ਇਕੱਠੀਆਂ ਕਰਕੇ ਫਿਰ ਅੱਡੋ ਅੱਡ ਨਾਲ ਵੀ ਉਹੋ ਜਿਹੀਆਂ ਦਿੱਤੀਆਂ, ਫਿਰ ਜਾ ਕੇ ਅਸਰ ਹੋਣ ਜਿਹੜਾ ਲੱਗ ਗਿਆ।
ਹੂੰ। ਅੱਛਾ। ਹੂੰ
ਕਹਿੰਦਾ ਬਾਈ 4-5 ਮੈਸਾਂ, ਕਹਿੰਦਾ ਭੈਣ 3 ਕੁ ਸਾਲ ਹੀ ਹੋਏ ਚਾਰ ਪਾਉਂਦਿਆਂ ਨੂੰ, ਕਹਿੰਦਾ ਯਾਰ ਇੱਥੇ ਗੱਭਣ ਹੀ ਨਹੀਂ ਰਹਿੰਦੀਆਂ।
ਹੂੰ ਹੂੰ
ਮੈਂ ਕਿਹਾ ਕਿਉਂ ਬਾਈ? ਮੈਂ 3 ਸਾਲ ਹੀ ਕਹਿਣਾ ਨਾ ਹਰ ਇੱਕ ਨੂੰ, ਮੇਰੀ ਜਦੋਂ ਮਰਜ਼ੀ ਵੀਡੀਓ ਕਹਿ ਲਈ ਵੀ ਮੈਂ ਕਹਿਣਾ ਨਾ ਵੀ 3 ਸਾਲ ਜਿਹੜੀਆਂ ਮੱਝਾਂ ਨੂੰ ਵੀ ਜਿਹੜਾ ਚਾਰ ਵਰਤੋ, ਚਾਰ ਵਰਤਣ ਦਾ ਵੀ ਇੱਕ ਢੰਗ ਬਣਾ ਲਓ, ਠੀਕ ਹੈ।
ਹੂੰ ਹੂੰ ਹੂੰ।
ਆਪਣੇ ਬੰਦੇ ਕੀ ਕਹਿੰਦੇ? ਆਪਣੇ ਕਹਿੰਦੇ ਵੀ ਚਾਰ ਪੈ ਗਿਆ, ਕੱਖ ਤਾਂ ਬੀਜਣੇ ਨਹੀਂ ਬਸ। ਤੇ ਆ ਵੀ ਗੋਲੀਆਂ ਦਾ ਇੰਨਾ ਕੁ ਤਕੜਾ ਰਿਜ਼ਲਟ ਆ ਮੱਲਾ। ਇਹ ਅੱਜ ਤੱਕ 2019 ਤੇ ਪਹਿਲੀ ਚਵਾਈ ਵਾਲੇ ਆਪਾਂ ਮੇਲੇ ਤੇ ਆਏ ਸੀ, ਉਦੋਂ ਦੀਆਂ ਗੋਲੀਆਂ ਵਰਤਦੇ ਹਾਂ, ਅੱਜ ਤੱਕ ਆਪਾਂ ਇਹਦਾ ਖੜਾ ਨਹੀਂ ਛੱਡਿਆ।
ਹਾਂ, ਇਹ ਕਾਹਦੇ ਖਾਤਰ ਆ?
ਤੇ ਇਹ ਬਾਈ ਜਿਹੜੀ ਬਸ ਐ ਮੰਨ ਲਾ ਵੀ ਨਖਰੇ ਜੇ ਕਰਦੀ ਹੋਵੇ, ਪਤਾ ਗਾ ਵੀ ਯਾਰ ਇਹ ਤਾਂ ਛੱਡਣ ਲੱਗ ਗਈ, ਇੱਕ ਟੋਕਰਾ ਪਾਉਣਾ, ਕੱਖਾਂ ਦਾ ਦਾਣਾ ਪਾਉਣਾ, ਛੱਡਦੀ ਆ।
ਹਾਂ ਹਾਂ ਹਾਂ,
ਫਿਰ ਪਹਿਲੇ ਦਿਨ ਚਾਰ ਦੇ ਦੇ, ਦੋ ਦੋ ਤੜਕੇ ਹੱਥ ਨੇ ਭਾਂਦੀ ਇਕੱਠੀਆਂ ਚਾਰ ਦੇ ਦੇ, ਦੋ ਦਿਨ ਚਾਰ ਚਾਰ ਦੇਣੀਆਂ, ਉਦੋਂ ਬਾਅਦ ਦੋ ਦੋ ਗੋਲੀਆਂ ਦੇ ਦੋ, 5 ਤੋਂ 7 ਦੇਣੀ ਬਾਈ।
ਠੀਕ ਹੈ। ਹੂੰ ਹੂੰ
ਜਮਾ ਦੂਜੀ ਮੱਝ ਦੀ ਜੇ ਖੋਲਣੀ ਜੇ ਨਾ ਉਹ ਮੂੰਹ ਮਾਰੇ ਯਾਰ, ਮੈਂ ਦੇਣਦਾਰ ਆ ਯਾਰ। ਉਹਨੂੰ ਬੰਦੇ ਨੂੰ ਸਿੱਧਾ ਹੀ ਕਵੇ ਵੀ ਸੂਣ ਵਾਲੀ ਮੱਝ ਆ, ਸੂਣ ਵਾਲੀ ਆ, 10 ਕਿਲੋ ਸੋਆਬੀਨ ਦਲਾ ਲਿਆ, 10 ਕਿਲੋ ਛੋਲੇ ਦਲਾ ਲਿਆ, ਘਰ ਦੇ ਤਲਾ ਲਏ, 10 ਕਿਲੋ ਉਹਦੇ ਚ ਸਰੋਂ ਪਾ ਲੈ, 30 ਕਿਲੋ ਹੋ ਗਈ, 50 ਕਿਲੋ ਕਣਕ ਪਾ ਲਾ, ਤਾਂ 20 ਕਿਲੋ ਆ ਛਿਲਕੇ ਛੁਲਕੇ ਲਿਆ ਕੇ ਪਾ ਲਾ, ਠੀਕ ਆ, ਤੇ ਤੂੰ ਪਾਲਾ ਲੈ, ਭੈਣ ਨੂੰ ਹੀ ਜਾਨ ਬਣ ਜੂਗੀ, ਠੀਕ ਆ।
ਹੂੰ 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 ਹੂੰ
ਇਹ ਕਿਹੜੀਆਂ ਜਾਨਾਂ ਯਾਰ ਜਿਹੜੀਆਂ 9-9 ਹਜ਼ਾਰ ਨੂੰ ਖਵਾਉਣੀਆਂ, 10-10 ਹਜ਼ਾਰ ਨੂੰ ਖਵਾਉਣੀਆਂ, ਠੀਕ ਆ। ਜਿਹੜੀਆਂ ਮਹਿੰਗੀਆਂ ਮੂੰਗੀਆਂ ਖੁਰਾਕਾਂ ਭਰਾਵੋ ਇਹਦੇ ਚ ਨਾ ਬਣਾਓ।
ਹੂੰ।
ਜਿਹੜੀ ਅੱਜ ਤੱਕ ਮੇਰੀ ਖੁਰਾਕ 30 ਰੁਪਿਆਂ ਤੋਂ ਲਾ ਕੇ 32 ਰੁਪਿਆਂ ਦੇ ਵਿੱਚ ਹੀ ਬਣਦੀ ਆਉਂਦੀ ਹੈ।
ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਫੇਰ ਬਾਈ ਪਿੰਦੀ ਦੇ ਘਰੇ ਪਹੁੰਚੇ ਸੀ Farm ਦੇ ਵਿੱਚ, ਤਾਂ ਤੁਹਾਡੀ ਗੱਲਬਾਤ ਕਰਾਉਂਦੇ ਅੱਜ ਕੋਈ ਨਵੇਂ ਮੁੱਦੇ ਤੇ ਵੀ ਜਿਹੜੇ ਪਸ਼ੂ ਵੀਰ ਘਰਾਂ ਦੇ ਵਿੱਚ ਰੱਖਦੇ ਆ ਹਨਾ, ਜਾਂ ਜਿਨ੍ਹਾਂ ਦੇ dairyfarm ਨੇ।
ਆਹ ਵਾਲੀ ਕਰੀਆਂ ਇਕੱਠੀ ਜੀ।
ਤੇ ਬਾਈ ਇੱਧਰ ਕੋਈ ਦਵਾਈ ਤਿਆਰ ਕਰੀ ਜਾਂਦੇ ਨੇ, ਦਵਾਈ ਦੇਖਦੇ ਆ ਵੀ ਕਿਹੜੀ ਆ। ਤੇ ਬਾਕੀ ਤੁਹਾਡੀ ਸਾਰੀ ਗੱਲਬਾਤ ਹੋਰ ਵੀ ਜੋ ਵੀ ਬਾਈਆਂ ਦੇ ਕਮੈਂਟ ਸੀਗੇ ਨਾ ਵੀਡੀਓ ਥੱਲੇ ਆਪਾਂ ਪਹਿਲਾਂ ਬਣਾਈ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇੱਕ ਦੋ ਜਿਵੇਂ ਹੁਣ ਗਰਮੀ ਦਾ ਮੌਸਮ ਆ, ਤਾਂ ਗਰਮੀ ਦੇ ਵਿੱਚ ਵੀ ਇਹਨਾਂ ਨੂੰ ਜਿਵੇਂ ਹੁਣ ਆਪਣੀ ਹੌਂਕਣ ਲੱਗ ਜਾਂਦੇ ਨੇ ਹਨਾ ਗਾਈਆਂ ਨੇ ਚਾਹੇ ਮੱਝਾਂ ਵੀ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਤੇ ਅੱਜ ਹੁਣ ਤੁਹਾਡੀ ਪਿੰਦੀ ਬਾਈ ਨਾਲ ਗੱਲਬਾਤ ਕਰਾਉਂਦੇ ਆ।
ਫੜੀਆਂ ਪੁੜੀ।
ਕੀ ਹਾਲ ਆ ਬਾਈ ਪਿੰਦੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਕਾਇਮ ਹੈ?
ਹਾਂ ਹਾਂ ਬਾਈ ਵਧੀਆ। ਆਹ ਕੀ ਚੀਜ਼ ਕਰਦੇ ਹੋ ਬਾਈ?
ਹੋਰ ਦੱਸੋ। ਇਹ ਜਿਹੜੇ ਮਤਲਬ ਮਾੜੇ ਮੋਟੇ ਥਣਾਂ ਦੇ ਵਿੱਚ ਪ੍ਰੋਬਲਮ ਆਂਗਾ ਨਾ, ਵੀ ਕੋਈ ਨਾ ਕੋਈ ਪਸ਼ੂ ਦੇ ਜਾਂ ਗੰਢ ਬਣ ਜਾਂਦੀ ਹੈ ਜਾਂ ਕੋਈ ਮੂੰਹ ਸੜੀ ਹੋ ਜਾਂਦੀ ਹੈ, ਤਾਂ ਫਿਰ ਉਹਦੇ ਵਾਸਤੇ ਇਹ ਦੇਣੀਆਂ ਸੀਗੀਆਂ ਪੁੜੀਆਂ।
ਹੂੰ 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 ਹੂੰ। ਅੱਛਾ।
ਇਹ ਮੈਂ ਕਿਹਾ ਊਂ ਵੀ ਜਿਵੇਂ ਮੰਨ ਲਾ ਥੋੜੇ ਟਾਈਮ ਬਾਅਦ ਜੇ ਕੋਈ ਪ੍ਰੋਬਲਮ ਲੱਗਦੀ ਵੀ ਹੈ ਮਾੜੀ ਮੋਟੀ, ਪਾਉਂਦੀ ਨਾ ਹੀ ਹੋਵੇ, ਜੇ ਸ਼ੱਕ ਜੀ ਹੋਵੇ, ਤਾਂ ਇਹ ਇੱਕ ਸੀਸੀ ਦੇ ਮਤਲਬ ਤਿੰਨ ਕੁ ਖੁਰਾਕਾਂ ਬਣਦੀਆਂ।
ਹਾਂ, ਨਹੀਂ ਹੋਵੇ। ਠੀਕ ਹੈ।
ਇੱਕ ਪਸ਼ੂ ਨੂੰ ਤੁਸੀਂ 3 ਦਿਨ ਦੇ ਸਕਦੇ ਆ, ਠੀਕ ਹੈ ਜੀ, ਲਗਾਤਾਰ।
ਇਹ ਹੈ ਕੀ ਚੀਜ਼ ਆ ਬਾਈ?
ਪੋਟਾਸ਼ੀਅਮ, ਠੀਕ ਹੈ।
ਹਾਂਜੀ। ਠੀਕ ਹੈ ਜੀ, ਆਹ ਹੈਗਾ, ਜਿਵੇਂ ਅੱਡੋ ਅੱਡ ਕੰਪਨੀਆਂ ਦੇ ਵੀ ਮਿਲ ਜਾਂਦਾ ਹੈ।
ਹੂੰ ਹੂੰ ਹੂੰ
ਇਹ ਮੰਨ ਲਓ ਹੁਣ ਇਹਨੂੰ ਦੇਣ ਦਾ ਇਹੀ ਤਰੀਕਾ ਵਧੀਆ ਸੌਖਾ ਹੈ। ਇਹਨੂੰ ਆਪਾਂ ਤਿੰਨ ਖੁਰਾਕਾਂ ਬਣਾ ਲਈਆਂ, ਤਿੰਨ ਖੁਰਾਕਾਂ ਬਣਾ ਕੇ ਆਦੇ ਜਿਹੜੀ ਜਿਹੜੀ ਚੀਜ਼ ਕਰਦੀ ਆ ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਚੱਲਦੀ ਵੀਡੀਓ 'ਚ, ਹੋਰ ਵੀ ਭਰਾ ਦਿੰਦੇ ਆ।
ਹੂੰ
ਤੇ ਇਹਦੇ ਨਾਲ ਕੀ ਹੈ, ਆ ਫੜੀ ਬਾਈ ਦੀਪ, ਤੇ ਆਦੇ ਜਿਵੇਂ ਆਪਾਂ ਫੜ ਲਈ, ਫੜ ਕੇ ਇਹਨੂੰ ਪੁੜੀ ਨੂੰ ਜਦੋਂ ਆਪਾਂ ਜਾੜ ਥੱਲੇ ਦੇ ਦੇਣਾ, ਇਹਨੇ ਆਪੇ ਆਟੋਮੈਟਿਕ ਹੀ ਖਾ ਲੈਣਾ।
ਹੂੰ ਅੱਛਾ।
ਲੈ ਪੁੱਤ ਓਏ, ਤੇ ਮੂੰਹ ਫੜ ਕੇ ਇਹ ਨਹੀਂ ਮੰਨ ਲਾ ਕਈ ਵਾਰੀ ਪਸ਼ੂ ਜ਼ਿਆਦਾ ਉਹ ਕਰਦੇ ਆ, ਫਿਰ ਤੰਗ ਕਰਦੇ ਆ।
ਹਾਂ ਹਾਂ ਹੂੰ
ਲੈ।
ਬਸ ਇਹ ਜਾੜ ਥੱਲੇ ਰੱਖੋ ਹੈਂ।
ਬਸ ਹਾਂ, ਬਸ ਐਂ ਜਦੋਂ ਕਰਾਂਗੇ ਜਿਹੜਾ ਕਾਗਜ਼ ਆ ਉਹ ਗਿੱਲਾ ਹੋ ਜਾਣਾ, ਠੀਕ ਆ, ਮੂੰਹ ਦੇ ਵਿੱਚ, ਤੇ ਉਹ ਸਾਰਾ ਖੁਰ ਜਾਣਾ, ਖੁਰ ਕੇ ਤੇ ਬਸ ਇੰਨੇ ਚ ਹੀ ਖਾ ਲੈਣਾ ਉਹਨਾਂ ਨੇ ਬਸ ਪੁੱਤ।
ਹਾਂ ਹਾਂ, ਠੀਕ ਹੈ। ਇਹ ਹੈਗਾ ਬਸ ਇਕੱਲੇ ਚੱਡੇ ਖਾਤਰ ਹੀ ਹੈ ਨਾ?
ਹਾਂ ਵੀਰੇ, ਜਿਵੇਂ ਕੋਈ ਥਣ ਦੇ ਵਿੱਚ ਕੋਈ ਗੰਢ ਬਣਦੀ ਆ ਜਾਂ ਕੋਈ ਥਣ ਥੁਣ ਸੋਜ ਹੁੰਦਾ, ਕੁਛ ਹੋਰ ਹੁੰਦਾ, ਇਹਦਾ ਜਾਣੀ ਕਿ ਫਾਇਦਾ ਬਹੁਤ ਆ ਬਾਈ।
ਹਾਂ, ਠੀਕ ਹੈ।
ਹਾਂ, ਤੇ ਜਿਵੇਂ ਮੰਨ ਲਾ ਦੇਣ ਦਾ ਨਾਲ ਤਾਂ ਪਸ਼ੂ ਗਿੱਜ ਜਾਂਦੇ ਆ।
ਹੂੰ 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 ਇਹ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਆ ਕਿ ਬਾਅਦ ਚ ਹੀ?
ਠੀਕ ਆ, ਮਾੜਾ ਮੋਟਾ ਨਹੀਂ ਵੀ ਜੇ ਕੁਦਰਤੀ ਆਪਾਂ ਨੂੰ ਸ਼ੱਕ ਹੋਵੇ ਵੀ ਯਾਰ ਆਹ ਸੂਣ ਵਾਲੀ ਹੈ, ਵੀ ਥਣ ਦੇ ਵਿੱਚ ਮਾੜਾ ਮੋਟਾ ਮੋਟਾ ਦਿਖਾਉਂਦੀ ਹੈ, ਕੋਈ ਗੰਢ ਨਾ ਬਣ ਜੇ, ਕੁਛ ਹੋਰ ਨਾ ਬਣ ਜੇ, ਹਨਾ, ਆ ਦੇ ਸਕਦੇ ਆ।
ਹੂੰ ਹੂੰ ਹੂੰ
ਤੇ ਹੁਣ ਜਿਵੇਂ ਇਹ ਇੱਕ ਜੇ ਕਾਗਜ਼ ਵੀ ਕੱਢੂਗੀ, ਉਹ ਥੋੜਾ ਜਿਹਾ ਉਹਨੇ ਨਾਲ ਹੀ ਅੰਦਰ ਲੰਘਾ ਦੇਣਾ ਤੇ ਗਿੱਲੀ ਹੋ ਗਈ।
ਹੂੰ ਠੀਕ ਹੈ।
ਆਦੇ ਇਸ ਲੋਟੀ ਦੂਜੇ ਨੂੰ ਦੇ ਦੇਣਾ। ਜਿਹੜੇ ਜਿਹੜੇ ਪਸ਼ੂ ਮਤਲਬ ਆਪਾਂ ਨੂੰ ਪਤਾ ਹੈ ਵੀ ਮਾੜਾ ਮੋਟਾ ਕੋਈ ਨਾ ਕੋਈ ਵੀ, ਜਿਵੇਂ ਹੁਣ ਇਹਨੂੰ ਮਟੈਰ ਸਾਈ ਨੂੰ ਤਾਂ ਬਹੁਤ ਸਮਾਂ ਹੋ ਗਿਆ, ਹਟ ਗਈ ਸੀਗੀ, ਸੈੱਟ ਆ ਸਾਰੀ।
ਹੂੰ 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 ਹਾਂ, ਠੀਕ ਆ।
ਹੁਣ ਮੰਨ ਲਾ ਮਾੜਾ ਮੋਟਾ ਜੇ ਆਪਾਂ ਨੂੰ ਐਂ ਵੀ ਹੁੰਦਾ ਵੀ ਕੋਈ ਰਹਿੰਦ ਖੂੰਹਦ ਮਾੜਾ ਮੋਟਾ ਕੋਈ ਗੰਢ ਕੋਈ ਚੱਡੇ ਨੂੰ ਆਰਡਰ ਨੂੰ ਸੋਜ ਨਾ ਆ ਜੇ, ਥਣ ਨੂੰ ਨਾ ਆ ਜੇ, ਹਨਾ, ਤਾਂ ਫਿਰ ਮੰਨ ਲਾ ਇਹ ਵੀ ਦਿੱਤੀ ਜਾਂਦੀ ਆ।
ਹੂੰ ਹੂੰ
ਆ ਜਾ ਪੁੱਤ, ਉਹ ਆ ਜਾਓ, ਆ ਜਾਓ, ਆ ਜਾਓ। ਆਦੇ ਨਾਲ ਤਾਂ ਪਸ਼ੂ ਆ ਜਿਹੜੇ, ਤਾਂ ਤੂੰ ਦੇਖ ਜੱਸਿਆ, ਨਾਲ ਤਾਂ ਇਹ ਇੰਨੇ ਦੇ ਵਿੱਚ ਇਹ ਗਿੱਜ ਜਾਂਦੇ ਆ।
ਹਾਂ,
ਠੀਕ ਹੈ। ਅਤੇ ਜਿਹੜੇ ਵੀ ਪਸ਼ੂ ਮਤਲਬ ਉਹ ਹੁੰਦੇ ਨਾ ਜ਼ਿਆਦੇ, ਮਤਲਬ ਨਾਲੇ ਖਰਾਬ ਕਰਦੇ ਸੀ, ਐਤਕੀ ਸਾਰੇ ਗਿਝਾ ਲਿਆ। ਠੀਕ ਆ, ਦੋ ਕੁ ਮੈਸਾਂ ਰਹਿ ਗਈਆਂ ਨਾ, ਮੂੰਹ ਨਹੀਂ ਫੜਾਉਂਦੀਆਂ।
ਠੀਕ ਹੈ।
ਨਾ ਪੁੱਤ ਬਾਹਰ ਨਹੀਂ ਕੱਢੀ, ਦੇਖ ਤੇਰੇ ਫਾਇਦੇ ਵਾਲੀ ਚੀਜ਼ ਹੈ ਇਹ ਚੀਜ਼ਾਂ, ਮੁੜ ਕੇ ਤੂੰ ਔਖਾ ਹੋਣਾ। ਇਹ ਖਾ ਕੇ ਇਹ ਤਾਂ ਸਰੀਰ 'ਚ ਸੱਟ ਰੱਖਦਾ ਤੈਨੂੰ। ਲੈ ਵੀ ਹੁਣ ਆਪਣੀ ਇੱਕ ਹੋਰ ਆ ਰਹੀ
ਇਹਦੇ ਨਾਲ ਬਈ ਜਿਹੜੀ ਊਂ ਪਿੰਡੇ ਦੀ ਲਾਲੀ ਹੁੰਦੀ ਆ ਉਹ ਵੀ ਠੀਕ ਹੁੰਦੀ ਹੈ ਨਾ ਪੋਟਾਸ਼ੀਅਮ ਨਾਲ?
ਇਹਦੇ ਨਾਲ ਬਈ। ਹਾਂ, ਇਹ ਵੀ ਫਿਰ ਹੁੰਦੀ ਤਾਂ ਕੋਈ ਘਾਟ ਹੀ ਹੋ, ਜਿਵੇਂ ਆਪਾਂ ਕਹਿ ਦਿੰਦੇ ਹਨਾ ਵੀ ਕੋਈ ਸਿਸਟਮ ਕੋਈ ਬਣਦਾ, ਜਿਵੇਂ ਮੰਨ ਲਾ ਹੁਣ ਜਿਵੇਂ ਇਹ ਝੋਟੀ ਆਪਣੀ ਸੂਈ ਵੀ, ਇਹਨੂੰ ਵੀ ਨਾਲ ਦੇ ਦਾਂਗੇ ਵੀ ਕਈ ਵਾਰੀ ਕੋਈ ਨਾ ਕੋਈ ਸਿਸਟਮ ਜਿਹੜਾ ਕੋਈ ਵੀ ਹੋਵੇ ਵੀ ਸੈੱਟ ਹੋ ਜੂ।
ਹੂੰ ਅੱਛਾ। ਹੂੰ
ਆ ਜਾ ਪੁੱਤ, ਇੱਧਰ ਆ ਜਾ। ਬਸ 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 ਪੁੱਤ, ਉਹ ਲੈ ਲੈ ਲਓ, ਲੈ ਲਓ, ਲੈ ਲਓ, ਲੈ ਲਓ। ਇਹ ਅੱਚ ਵੀ ਨਹੀਂ ਕਰਨੀ। ਹਾਂ, ਇਹ ਫਿਰ ਮੈਂ ਜਦੋਂ ਰੋਜ਼ ਹੀ ਧੱਕੇ ਨਾਲ ਫੜ ਲਈਦਾ ਮੂੰਹ ਤੇ। ਹਾਂ ਹਾਂ ਬਾਈ ਬਿਲਕੁਲ। ਤੇ ਜੇ ਕੋਈ ਫਾਲਤੂ ਫੂਲਤੂ ਨਾਲ ਤਾਂ ਕੋਈ ਕਾਖਾ ਦਵਾਈ ਦੂਈ ਦਿੰਦਾ ਵਾਲੇ, ਇਹ ਜਿਵੇਂ ਸੂਈ ਵੀ ਇਹਨੇ ਖਾਦੇ ਨਹੀਂ, ਘੱਟ ਖਾਦੇ ਆ ਤਾਂ, ਕਿਉਂਕਿ ਪਾਉਣੇ ਤਾਂ ਆਪਾਂ ਫੋਕੇ ਕੱਖ ਹੀ ਹੁੰਦੇ ਆ 2-4 ਦਿਨ ਤਾਂ। ਜਦੋਂ ਸੂਪ ਆਉਂਦੀ ਆ ਫਿਰ ਆਪਾਂ 2-4 ਦਿਨ ਆਏ ਨਹੀਂ ਵੀ ਆਪਾਂ ਵੀ ਦਾਣੇ ਵਾਲੇ ਪਾਵਾਂਗੇ ਜਾਂ ਉਹ ਪਾਵਾਂਗੇ, ਨਹੀਂ। ਠੀਕ ਹੈ।
ਤੇ ਪਿੰਦੀ ਹੈ ਨਾ, ਜਿਵੇਂ ਚੱਲ ਇਹਦਾ ਆਪਾਂ ਦਵਾਈ ਦੇਤੀ ਹੈ ਨਾ, ਜੇ ਕਿਸੇ ਨੂੰ ਥਣ 'ਚ ਪ੍ਰੋਬਲਮ ਲੱਗਦੀ ਹੈ ਤਾਂ ਪੋਟਾਸ਼ੀਅਮ ਹੈ ਜਾਂ ਜੋ ਵੀ ਹੁੰਦਾ ਟ੍ਰੀਟਮੈਂਟ ਉਹ ਕਰ ਲਏ ਬੰਦਾ।
ਹਾਂਜੀ ਵੀਰੇ। ਹਾਂ, ਕਈ ਵਾਰੀ ਕੋਈ ਗੰਢ ਗੁੰਡ ਜੀ ਆਪਾਂ ਨੂੰ ਸਾਸ ਹੋਵੇ ਨਾ ਵੀ ਵੱਧ ਨਾ ਜਾਵੇ ਯਾਰ, ਉਹ ਚੀਜ਼ ਦੇ ਦਿਓ ਕਰੋ।
ਹੂੰ ਹੂੰ ਵੀ ਬਾਈ ਫਿਰ ਹੋਮੋਪੈਥੀ ਦੀ ਵੀ ਕੋਈ ਦੇ ਸਕਦਾ ਇਹਨਾਂ ਨੂੰ ਬੰਦਾ ਦਵਾਈ?
ਹਾਂ ਵੀਰੇ ਹਾਂ, ਆਦੇ ਜਿਵੇਂ ਹੁਣ ਆਦੇ ਕੱਢੀਆਂ ਵੀਆਂ ਆਪਣੇ ਕੋਲੇ ਆਦੇ ਪਈਆਂ, ਪਰ ਇਹ ਬਣਾਉਣੀਆਂ ਥੋੜ੍ਹੀਆਂ ਪੈਂਦੀਆਂ ਜੱਸੇ।
ਵੀ ਹੂੰ ਅੱਛਾ,
ਜਿਵੇਂ ਮੰਨ ਲਾ ਵਿੱਚ ਇਹ ਨਾ ਮਿਕਸ ਕਰਨੀਆਂ ਪੈਂਦੀਆਂ ਇੱਕ ਦੂਜੀ ਦੇ, ਵੀ ਜਿਹੜਾ ਜੋੜ ਬਣਾਉਣਾ ਪੈਂਦਾ ਇਹਦਾ ਵਿੱਚ।
ਠੀਕ ਹੈ। ਹੂੰ
ਅੱਗੇ ਕੀ ਹੁੰਦਾ ਸੀ, ਅੱਗੇ ਇਹੀ ਬਹੁਤ ਨੁਕਸਾਨ ਖਾਦੇ, ਕੱਲੀ ਚੱਕ ਕੇ ਦਵਾਈ ਦੇ ਦਿੰਦੇ, ਫੋਟੋ ਜੀ ਦੇਖ ਕੇ ਵੀ ਆਹ ਕੰਮ ਨੂੰ ਹੈ, ਉਹ ਕੰਮ ਅਸਰ ਨਹੀਂ ਹੁੰਦਾ ਸੀ।
ਹੂੰ ਹਾਂ, ਅੱਛਾ,
ਪਰ ਹੌਲੀ ਹੌਲੀ ਜਿਵੇਂ ਦਿਮਾਗ ਤੇ ਕੰਮ ਕਰਨ ਲੱਗਾ ਵੀ ਯਾਰ ਆਹ ਚੀਜ਼ ਵੀ ਹੈ, ਇਹੋ ਜਿਹੇ ਕੰਮ ਨੂੰ ਵੀ ਵਿੱਚ ਰਲਾ ਕੇ ਦਿੰਦੇ ਆ।
ਹੂੰ
ਫਿਰ ਆਹ ਦੋ ਦੋ ਤਿੰਨ ਤਿੰਨ ਇਕੱਠੀਆਂ ਕਰਤੀਆਂ, ਇਕੱਠੀਆਂ ਕਰਕੇ ਫਿਰ ਅੱਡੋ ਅੱਡ ਨਾਲ ਵੀ ਉਹੋ ਜਿਹੀਆਂ ਦਿੱਤੀਆਂ, ਫਿਰ ਜਾ ਕੇ ਅਸਰ ਹੋਣ ਜਿਹੜਾ ਲੱਗਿਆ।
ਅੱਛਾ, ਠੀਕ ਹੈ।
ਤਾਂ ਇਸ ਲੋਟ ਮਤਲਬ ਕਰਨਾ ਤੇ ਚੀਜ਼ ਵਧੀਆ ਇਹ।
ਤੇ ਜਿਵੇਂ ਜੇ ਵੱਧ ਦੁੱਧ ਆ ਤਾਂ ਮਸਟਾਈਟਸ ਉਹਨੂੰ ਮਾੜੀ ਮੋਟੀ ਤਾਂ ਆਊ ਆਊ ਹਨਾ ਮੱਝ ਨੂੰ।
ਬੜਾ ਵੱਧ ਦੁੱਧ ਵਾਸਤੇ ਵੀ ਨਹੀਂ ਬਾਈ, ਹੁਣ ਐਂ ਤਾਂ ਹੁਣ ਆਪਣੀਆਂ ਨਾਗਣੀ ਵਰਗੀਆਂ ਬਾਹਲੇ ਦੁੱਧ ਦਿੰਦੀਆਂ ਤੇ ਉਹ ਟਾਈਮਾਂ 'ਚ ਉਹ ਹੁਣ ਤਾਂ ਚੱਲ ਤੋਕੜਾ ਹੋ ਗਈਆਂ, ਸੂਕੇ ਹਟ ਗਈਆਂ।
ਹੂੰ ਅੱਛਾ। ਹੂੰ
ਇਹ ਮਟੈਟਸ ਦਾ ਜਿਹੜਾ ਕਾਰਨ ਹੈ ਨਾ, ਜਿਵੇਂ ਮੰਨ ਲਓ ਹੁਣ ਆਪਾਂ ਨੂੰ ਜਿਹੜਾ ਵੱਡਾ ਕਰਨ ਲੱਗਿਆ ਸੀ, ਆਪਾਂ ਸੀਰਾ ਨਹੀਂ ਕਦੇ ਵੀ ਵਰਤਿਆ ਫੀਡ 'ਚ, ਠੀਕ ਹੈ।
ਹੂੰ ਅੱਛਾ, ਹਾਂ।
ਖੰਡ ਪਾ ਲਓ, ਰਾਬ ਖੰਡ ਪਾ ਲਓ, ਜਾਂ ਮੰਨ ਲਓ ਦੇਸੀ ਖੰਡ ਪਾ ਲਓ ਜੇ ਮਿੱਠਾ ਦੇਣਾ, ਜਾਂ ਸਿਆਲਾਂ 'ਚ ਜਿਵੇਂ ਮੰਨ ਲਓ ਗੁੜ ਦੇ ਦੇਣਾ, ਉਹ ਮੈਂ ਇਹ ਲੋਟ ਦੇ ਦਿੰਦਾ ਸੀਗਾ, ਪਰ ਆਪਾਂ ਕਿਤੇ ਸੀਰਾ ਨਹੀਂ ਪਵਾਇਆ ਫੀਡ 'ਚ।
ਹੂੰ ਹੂੰ ਹੂੰ
ਐਤਕੀ ਕੀ ਹੋਇਆ, ਜਿਵੇਂ ਮੰਨ ਲਾ ਆਪਾਂ ਵੀ ਹੁਣ ਵੀਡੀਓ ਦੇ ਮਗਰ ਜਦੋਂ ਆਪਾਂ ਵੀ ਦੇਖਦੇ ਹੀ ਹਾਂ ਨਾ ਕੋਈ ਨਾ ਕੋਈ ਭਰਾਵਾਂ ਦੀਆਂ, ਉਹ ਜਿਵੇਂ ਡਾਕਟਰ ਨੇ ਵੀਡੀਓ ਦੇਖਣ ਲੱਗੇ ਨੇ, ਜਿਵੇਂ ਉਹ ਜ਼ਿਆਦਾ ਜਦੋਂ ਆਪਾਂ ਉਹਨਾਂ ਨੂੰ ਧਿਆਨ ਨਾਲ ਸੁਣਦੇ ਆ, ਉਹ ਕਹਿੰਦਾ ਵੀ ਸੀਰਾ ਐਨਰਜੀ ਦਿੰਦਾ, ਵੀ 4 3-4 ਕਿਲੋ ਤੁਸੀਂ ਪਾਇਆ ਕਰੋ ਮਿੱਠਾ, ਠੀਕ ਹੈ।
ਹੂੰ ਹੂੰ ਹਾਂ ਹਾਂ
ਪਰ ਹੁਣ ਡਾਕਟਰ ਸਾਹਿਬ ਤਾਂ ਚਲੋ ਉਹ ਆਪਦੀ ਥਾਂ ਤੇ ਠੀਕ ਆ ਵੀ ਮਿੱਠੇ ਨਾਲ ਐਨਰਜੀ ਮਿਲਦੀ ਹੈ, ਉਹ ਆਪਾਂ ਵੀ ਕਿਤੇ ਐਂ ਸੁਣਿਆ ਨਹੀਂ।
ਹੂੰ
ਤੇ ਸੀਰੇ ਦੇ ਵਿੱਚ ਉੱਲੀ ਵੀ ਵੱਧ ਹੁੰਦੀ ਹੈ ਸਾਰਿਆਂ ਤੋਂ ਵੱਧ, ਕਿਉਂਕਿ ਇਹ ਪਾਣੀ ਦਾ ਤਿਆਰ ਕਰਕੇ ਭਰ ਦਿੰਦੇ ਆ, ਐ ਨਹੀਂ ਪਤਾ 2 ਮਹੀਨੇ ਪਿਆ ਰਵੇ ਤਾਂ ਸਾਰੀ ਉੱਲੀ ਉੱਲੀ ਹੋ ਜਾਂਦੀ ਹੈ।
ਠੀਕ ਹੈ। ਹੂੰ
ਨਾਲੇ ਸੀਰਾ ਨਵਾਂ ਆਇਆ ਵਾ ਸੀ, ਉਹ ਮੈਂ ਸੀਰਾ ਪਵਾ ਲਿਆ।
ਹੂੰ
ਉਹ ਸੀਰੇ ਸੀਰੇ ਦੇ ਵਿੱਚ ਉਹ ਮਹੀਨੇ ਦੀ ਜਿਹੜੀ ਫੀਡ ਸੀ 15 ਦਿਨਾਂ ਦੀ, ਉਹਨੇ 15 ਦਿਨਾਂ ਦੇ ਵਿੱਚ ਵਿੱਚ ਕਾਫੀ ਪਸ਼ੂਆਂ ਦੇ ਵਿੱਚ ਜਿਹੜੀ ਪ੍ਰੋਬਲਮ ਆਈ।
ਹਾਂ,
ਫਿਰ ਮੈਂ ਉਦੋਂ ਬਾਅਦ ਨਵੇਂ ਪੀਰ ਤੇ ਫਿਰ ਮੈਂ ਕੁਛ ਗੱਟੇ ਵਾਪਸ ਕਰਤੇ, ਨਵੀਂ ਫੇਰ ਬਣਾਈ ਬਿਨਾਂ ਸੀਰੇ ਤੋਂ।
ਸੀਰੇ ਨਾਲ। ਹੂੰ ਠੀਕ ਹੈ।
ਇਹ ਆਏ ਆ ਮਟੈਟਸ, ਜਿਵੇਂ ਉੱਲੀ ਹੈ, ਜਿਵੇਂ ਹੁਣ ਸੈਲ ਜਿਹਾ, ਜਿਵੇਂ ਅੱਗੇ ਕਹਿੰਦੇ ਸੀ ਚਾਰ ਨਾਲ ਵੀ ਜਿਵੇਂ ਚਾਰ ਪਾਉਣੇ ਆਪਾਂ, ਚਾਰ ਦੇ ਵਿੱਚ ਉੱਲੀ ਪੈ ਜਾਂਦੀ ਹੈ।
ਹੂੰ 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 ਹੂੰ
ਉੱਲੀ ਜਿੰਨਾ ਮਰਜ਼ੀ ਬੰਦਾ ਜ਼ੋਰ ਲਾ ਲੇ, ਤਾਹਾਂ ਤੋਂ ਤਾਂ ਤੁਹਾਨੂੰ ਦਿਸੀ ਜਾਂਦੀ ਅੱਜ ਉੱਲੀ ਚਿੱਟੇਪਨ ਦੀ, ਉਹ ਤਾਂ ਤੁਸੀਂ ਪੱਟ ਕੇ ਛੱਡ ਦੋਗੇ, ਗੱਲ ਖਤਮ।
ਹੂੰ ਹੂੰ
ਪਰ ਜਿਹੜੀ ਉਹਦੇ ਥੱਲੇ ਦੂਜੇ ਦਿਨ ਸਟਾਰਟ ਹੋਣੀ ਸੀ, ਉਹ ਤੇ ਕਣ ਤਾਂ ਬਣ ਗਏ ਨਾ ਪਹਿਲਾਂ ਹੀ।
ਹੂੰ
ਜਿਵੇਂ ਇੱਕ ਤਰ੍ਹਾਂ ਮੰਨ ਲਓ ਵੀ ਨੀਂਹ ਪੱਥਰ ਤਾਂ ਜਿਹੜੇ ਉਹ ਕੀਟਾਣੂ ਆ ਉਹਨਾਂ ਨੇ ਧਰਤਾ ਨਾ ਆਪਦਾ, ਤੇ ਉਹ ਚੀਜ਼ ਆ ਜਿਹੜੀ ਉੱਤੇ ਤੁਹਾਨੂੰ ਦੀਂਦੀ ਅੱਖਾਂ ਦਾ ਵੀ, ਉਹ ਤਾਂ ਤੁਸੀਂ ਪੱਟ ਕੇ ਸਿੱਟਤੀ, ਪਰ ਜਿਹੜਾ ਹਜੇ ਵਿੱਚ ਜਾਲਾ ਤਿਆਰ ਹੁੰਦਾ ਸੀ ਤਾਂ ਉਹ ਤੁਸੀਂ ਵਿੱਚ ਪਾਤਾ, ਉਦੋਂ ਫਿਰ ਜਾ ਕੇ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਉੱਲੀ।
ਧਰਤਾ, ਹਾਂ, ਵਿੱਚ ਹੂੰ
ਜਿਵੇਂ ਗਾਵਾਂ ਵਾਲੇ ਨਹੀਂ ਕਹਿੰਦੇ ਹੁੰਦੇ, ਆਪਾਂ ਵੀਡੀਓ ਸੁਣਦੇ ਨੇ ਵੱਡੇ ਫਾਰਮ ਵਾਲੇ, ਉਹ ਜਿਹੜੀ ਮੱਕੀ ਆ ਉਹ ਬੀਜਦੇ ਆਲੂ ਵਾਲੇ 'ਚ, ਇਹ ਵੀ ਫਰਕ ਪੈਂਦਾ ਵੀ ਉਹ ਸੁਕਾ ਕੇ ਡਰਾਈ ਡਰੂਈ ਮੈਟਰ ਵਾਲੇ ਗਾਵਾਂ ਵਾਲੇ ਵੱਧ ਦੇਖਦੇ ਆ।
ਹੂੰ ਹੂੰ ਹੂੰ
ਜਿਹੜੀ ਮੱਝ ਨੂੰ ਆ, ਮੱਝ ਨੂੰ ਚਾਰ ਜ਼ਹਿਰ ਹੈ। ਜਿਹੜੀ ਗਾਂ ਹੁੰਦੀ ਹੈ, ਜਿਵੇਂ ਬੱਕਰੀ ਹੁੰਦੀ ਹੈ, ਇਹਨਾਂ ਨੇ ਕੀ ਕਰਨਾ, ਖਾਈ ਜਾਣਾ ਤੇ ਕੱਢੀ ਜਾਣਾ, ਖਾਈ ਜਾਣਾ, ਕੱਢੀ ਜਾਣਾ, ਕਿਉਂਕਿ ਕਹਿੰਦੇ ਹੁੰਦੇ ਬੱਕਰੀ ਨੂੰ ਕੋਈ ਰਜਾਉਣ ਵਾਲਾ ਜੰਮਿਆ ਨਹੀਂ, ਇਵੇਂ ਜੇ HF ਗਾਂ ਨੂੰ ਰਜਾਉਣ ਵਾਲਾ ਨਹੀਂ ਜੰਮਿਆ, ਠੀਕ ਹੈ।
ਕੱਢੀ ਜਾਣਾ, ਹਾਂ। ਹੂੰ ਹਾਂ।
ਇਹ ਚੀਜ਼ ਹੈ। ਜਿਹੜੀ ਮੱਝ ਹੈ, ਮੱਝ ਤਾਂ ਇੱਕ ਵਾਰੀ ਤੂੰ ਟਕਿਆ ਕੇ ਕੱਖ ਪਾ ਦੇਂਗੇ, 18 ਘੰਟੇ ਨੱਕ ਨਹੀਂ ਕਰਦੀ ਉਧਰ ਨੂੰ, ਗਾਲੀ ਕਰੀ ਜਾਊ ਕੱਲੀ ਬਹਿ ਕੇ।
ਹੂੰ ਗਾਲੀ ਕਰੀ ਜਾਊ।
ਇਹ ਚੀਜ਼ ਹੋਰ ਹੈ। ਤਾਂ ਹੀ ਇਹਨਾਂ ਨੂੰ ਜਿਹੜੀ ਚਾਰ ਹੈ ਨਾ, ਮੱਝਾਂ ਨੂੰ ਚਾਰ ਘਾਤਕ ਬਣ ਗਿਆ, ਮੱਝਾਂ ਨੂੰ ਘਾਤਕ ਬਣ ਗਿਆ।
ਠੀਕ ਆ।
ਜਿਹੜੇ ਵੀ ਬੰਦੇ ਦੇ ਅੱਜ ਤੱਕ ਮੇਰੇ ਕੋਲੇ ਫੋਨ ਵੀ ਆਉਂਦੇ ਆ, ਹਰ ਇੱਕ ਬੰਦੇ ਦੇ ਪ੍ਰੋਬਲਮ, ਅਗਲਾ ਕਹਿੰਦਾ ਯਾਰ ਅੱਜ ਰਾਤ ਵੀ ਖੜਾ ਸੀਗਾ ਮੇਰੇ ਕੋਲੇ, ਪਿੰਡ ਦੇ ਮੁੰਡਾ ਸੀਗਾ ਸਾਡਾ, ਉਹਦਾ ਭਰਾ ਮੇਰੇ ਨਾਲ ਪੜ੍ਹਦਾ, ਪੀਤਾ ਮੱਲੇ ਕੇ ਵੱਜਦੇ ਆ।
ਦੇਖੋ ਆਪਾਂ ਵੀਡੀਓ ਆ, ਕਈ ਭਰਾ ਤਾਂ ਜਿਹੜੇ ਨਵੇਂ ਨਵੇਂ ਚਾਰ ਪਾਉਣ ਲੱਗਦੇ ਆ, ਉਹਨਾਂ ਦਾ ਮਤਲਬ ਮਜ਼ਾਕ ਜਿਹਾ ਹੀ ਬਣਾਉਂਦੇ ਆ ਵਿੱਚ, ਉਹ ਆਪ ਹੀ ਚਾਰ ਪਾ ਲੈਂਦੇ ਆ, ਨਾਲੇ ਲੋਕਾਂ ਨੂੰ ਕਹਿੰਦੇ ਚਾਰ ਨਹੀਂ ਪਾਉਣਾ।
ਹੂੰ।
ਦੇਖੋ ਚਾਰ 6 ਕਿੱਲੇ ਆ, ਇੰਨੇ Farm ਨੂੰ 6 ਕਿੱਲੇ ਚਾਰ ਕੁਛ ਵੀ ਨਹੀਂ।
ਕੁਛ ਵੀ ਨਹੀਂ।
5-6 ਕਿੱਲਿਆਂ, 5-6 ਪਸ਼ੂਆਂ ਵਾਲੇ 6 ਕਿੱਲੇ ਪਾਉਂਦੇ ਆ, ਉਹ ਖਵਾ ਦਿੰਦੇ ਆ ਉਹਨਾਂ ਨੂੰ।
ਹਾਂ, ਖਵਾ ਦਿੰਦਾ।
ਆਪਾਂ ਜਿਹੜਾ 6 ਕਿੱਲਿਆਂ ਦਾ ਚਾਰ ਵਰਤੀ ਦਾ, ਮੀਂਹ ਪੈ ਗਿਆ, ਕੱਖ ਨਹੀਂ ਵੱਢੇ ਜਾਂਦੇ, ਪਤਾ ਦੁੱਧ ਤੇ ਆ ਗਿਆ, ਉਦੋਂ ਚਾਰ ਪੱਟ ਲਓ।
ਹੂੰ। ਚਾਰ ਪਤਾ। ਹੂੰ।
ਉਦੋਂ ਕੀ ਕਰਦੇ ਅਸੀਂ? ਟੋਕਰਾ ਤੂੜੀ ਦਾ ਪਾ ਲਿਆ, ਇੱਕ ਹੱਥ ਦਾ ਚੱਕ ਕੇ ਰੁੱਗ ਪਾਤਾ ਵੀ ਸਮੈਲ ਰਵੇ, ਜਿਵੇਂ ਤਾਜ਼ੇ ਜੇ ਤੋੜੇ 'ਚ ਨਹੀਂ ਕੱਖ ਜੇ ਲਾਉਂਦੇ ਹੁੰਦੇ ਹਰੇ ਹਰੇ ਜੇ, ਉਹ ਮੇਰ ਲਾ ਦਈਦੇ ਆ।
ਹਾਂ ਹਾਂ ਹਾਂ, ਠੀਕ ਹੈ।
ਤੇ ਜਾਂ ਕੀ ਹੁੰਦਾ, ਜਦੋਂ ਚਾਰ ਪੱਟਿਆ ਵਾ ਵੀ ਪਤਾ ਗਾ ਵੀ ਯਾਰ ਇੱਧਰ ਆਪਣੇ ਕੋਲੇ ਆ ਦੋ ਗਾਵਾਂ ਹੈਗੀਆਂ, ਦੋ ਬੈੜਾਂ ਹੈਗੀਆਂ, ਦੋ ਕੱਟੇ ਆ, ਇੱਕ ਤਰਨਾਟ ਹੋ ਗਿਆ, ਤਿੰਨ ਚਾਰ ਵੱਡੀਆਂ ਝੋਟੀਆਂ ਹੋ ਗਈਆਂ, 10-11 ਪਸ਼ੂ ਇਹੋ ਜਿਹੇ ਹੁੰਦੇ ਆ Farm ਤੇ ਜਿਹੜਿਆਂ ਨੂੰ ਆਪਾਂ ਮਤਲਬ ਚਾਰ ਪਾਇਆ ਜਾਂਦਾ, ਉਹਨਾਂ ਨੂੰ ਕੱਖ ਉਹਨੇ ਇੱਕ ਘੱਟ ਵੱਢੇ ਜਾਂਦੇ ਆ, ਫਿਰ ਕੱਖਾਂ ਦੇ ਟਾਈਮ ਨਹੀਂ ਲੱਗਦਾ।
ਹਾਂ। ਹੂੰ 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 ਹੂੰ
ਜਿਹੜੇ ਜ਼ਿਆਦੇ ਹੁਣ ਇੱਥੇ 35 ਕੁ ਪਸ਼ੂ ਮੰਨ ਲਓ, 35 ਚੋਂ 15 ਕੁ ਪਸ਼ੂ ਯਕੀਨਨ ਇਹੀ ਹੁੰਦੇ ਆ ਵੀ ਜਾਂ ਤਾਂ ਉਹ ਪਹਿਲਾਂ ਦੁੱਧੋਂ ਕੋਈ ਲੇਟ ਫੇਟ ਹੋ ਜਾਂਦੇ ਸੌਰਨ ਵਾਲੇ, ਤੇ ਉਹ ਜੇ ਲੇਟ ਫੇਟ ਸੌਰਨ ਵੇਲੇ ਹੋ ਗਈ ਤਾਂ ਉਹਨੂੰ ਛੱਡਣਾ ਵੀ ਪਹਿਲਾਂ ਹੀ ਪੈਂਦਾ, ਕਿਉਂਕਿ ਪਸ਼ੂ ਭੱਜ ਜਾਂਦੇ ਆ ਮਾੜਾ ਮੋਟਾ ਮਹੀਨਾ 2 ਮਹੀਨੇ।
ਹੂੰ ਹੂੰ
ਉਹੋ ਜਿਹਾ ਹੋ ਗਿਆ, ਝੋਟੇ ਹੋ ਗਏ, ਜਿਵੇਂ ਹੁਣ ਆਪਣੇ ਕੋਲੇ ਮੂਹਰੇ ਕੱਟੇ ਹੁੰਦੇ, ਹੁਣ 4-5 ਤਾਂ ਕੱਟੇ ਹੀ ਹੋ ਗਏ, ਤੇ 4-5 ਝੋਟੀਆਂ ਹੋ ਗਈਆਂ ਤੇ 4 ਗਾਵਾਂ ਹੋ ਗਈਆਂ, ਉਹੀ 15 ਕੁ ਪਸ਼ੂ ਬਣ ਜਾਂਦੇ ਆ।
ਹੂੰ। 15 ਕੁ ਵਜੇ। ਹਾਂ।
ਤੇ ਉਹਨਾਂ ਨੂੰ ਫਿਰ ਥੋੜਾ ਥੋੜਾ ਪਾਉਂਦਾ, ਉਹਨਾਂ ਨੂੰ ਵੀ ਜ਼ਿਆਦਾ ਨਹੀਂ, ਉਹਨਾਂ ਨੂੰ ਵੀ ਟੋਕਰਾ ਭਰ ਕੇ ਇੱਕ ਨੂੰ ਤੂੜੀ ਦਾ ਪਾ ਲਈਦਾ, ਤੇ ਉਹਦੇ ਵਿੱਚ ਇੱਕ ਟੋਕਰਾ ਫੁੱਲ ਤੂੜੀ ਦਾ ਭਰਿਆ ਪਿਆ ਹੁੰਦਾ, ਤੇ ਉਹਦੇ ਵਿੱਚ ਮੰਨ ਲਾ ਇੱਕ ਟੋਕਰਾ ਬਾਤੇ ਦਾ ਚਾਰ ਦਾ ਹੁੰਦਾ।
ਹੂੰ ਹੂੰ।
ਮੁੜ ਕੇ ਉਹ ਦੋ ਮੈਸਾਂ ਨੂੰ ਵੰਡ ਦਈਦਾ, ਅੱਧਾ ਉਹਨੂੰ ਕਰ ਦਈਦਾ, ਅੱਧਾ ਉਹਨੂੰ ਕਰ ਦਈਦਾ, ਬਸ ਇਹ ਨਹੀਂ ਵੀ ਜਾਣੀ ਕਿ ਜ਼ਿਆਦਾ ਨਹੀਂ ਪਾਉਂਦਾ ਵੀ ਐਂ ਕਰਦੇ ਨੂੰ।
ਠੀਕ ਹੈ। ਹੂੰ। ਠੀਕ ਹੈ।
ਇਹੀ ਚੀਜ਼ ਆ। ਮੈਂ ਕਈ ਭਰਾ ਹੋਰ ਵੀ ਪਿੰਡੋਂ ਸੀ, ਉਹ ਤੂੰ ਨਾਲੇ ਦਾ ਜਿਵੇਂ ਹੁਣ ਮੱਕੀ ਬੀਜੀ, ਉੱਤੇ ਸਾਡਾ ਗੁਆਂਢੀ ਵੀ ਸੀਗਾ, ਉਹ ਕਰਨੀ ਹੱਸਣ ਲੱਗ ਗਿਆ, ਮੈਨੂੰ ਕਹਿੰਦਾ ਨਾਲੇ ਮੱਕੀ ਬੀਜੀ ਬੈਠਾ।
ਹੂੰ
ਉਹ ਜਿਵੇਂ ਉਹਨਾਂ ਨੂੰ ਨਾਲੇ ਪਤਾ ਇਹ ਚੀਜ਼ ਦਾ, ਉਹ ਦੂਜਾ ਹੱਸਣ ਲੱਗ ਗਿਆ। ਮੈਂ ਕਿਹਾ ਕਿਉਂ ਫਿਰ ਮੱਕੀ ਨਾਲ ਮੈਂ ਤੁਹਾਨੂੰ ਮੈਂ ਜਿਵੇਂ ਕਹਿਣੇ ਹੁੰਦੇ ਆ ਮੈਸਾਂ ਤੇ ਪ੍ਰੋਬਲਮ ਆਈ ਨਹੀਂ ਨਾ?
ਹੂੰ।
ਕਹਿੰਦਾ ਆਈ ਨਹੀਂ। ਉਹ ਨਾਲ ਦੂਜਾ ਫਿਰਦਾ ਸੀ, ਉਹ ਕਹਿੰਦਾ ਆਈ ਕਿਉਂ ਨਹੀਂ ਬਈ? ਕਹਿੰਦਾ ਮੈਂ ਲਿਖ ਕੇ ਦਿੰਦਾ ਇਹਦੀ, ਕਹਿੰਦਾ ਕੋਈ ਰਹੀ ਨਹੀਂ, ਕਹਿੰਦਾ ਫਿਰ ਨੀਵੀਂ ਪਾ ਗਿਆ।
ਠੀਕ ਹੈ।
ਇਵੇਂ ਜਿਕਰੀ ਰਾਤ ਮੈਂ ਪਵਨ ਵਰਗੇ ਨਾਲ ਮੰਡੀ ਜਾ ਵੜਿਆ, ਥੋੜਾ ਜਿਹਾ ਕੰਮ ਸੀਗਾ ਉੱਥੇ, ਜਾਣੀ ਕਿ ਬੰਦੇ ਇਕੱਠੇ ਹੋ ਗਏ ਯਾਰ ਦੋਸਤ।
ਹਾਂ
ਉਹ ਮੈਨੂੰ ਕਹਿੰਦਾ ਪਿੰਦੀ ਮੈਂ ਤੇਰੇ ਕੋਲ ਘਰੇ ਆਉਣਾ ਸੀ, ਮੈਂ ਜੱਕ ਜਾਣਾ ਯਾਰ। ਮੈਂ ਕਿਹਾ ਯਾਰ ਆਪਾਂ ਕਲਾਸ ਫੈਲੋ ਤੁਹਾਡਾ ਭਰਾ ਸੀਗਾ, ਪੀਤਾ ਇਕੱਠੇ ਪੜ੍ਹੇ ਆ, ਤੂੰ ਜਦੋਂ ਮਰਜ਼ੀ ਆ ਤੇਰਾ Farm ਆਪਦਾ।
ਹਾਂ। ਹੂੰ
ਕਹਿੰਦਾ ਬਾਈ 4-5 ਮੈਸਾਂ, ਕਹਿੰਦਾ ਭੈਣ 3 ਕੁ ਸਾਲ ਹੀ ਹੋਏ ਚਾਰ ਪਾਉਂਦਿਆਂ ਨੂੰ, ਕਹਿੰਦਾ ਯਾਰ ਇੱਥੇ ਗੱਭਣ ਹੀ ਨਹੀਂ ਰਹਿੰਦੀਆਂ।
ਹੂੰ ਹੂੰ
ਮੈਂ ਕਿਹਾ ਕਿਉਂ ਬਾਈ? ਮੈਂ 3 ਸਾਲ ਹੀ ਕਹਿਣਾ ਨਾ ਹਰ ਇੱਕ ਨੂੰ, ਮੇਰੀ ਜਦੋਂ ਮਰਜ਼ੀ ਵੀਡੀਓ ਕਹਿ ਲਈ ਵੀ ਮੈਂ ਕਹਿਣਾ ਉਹਨਾਂ ਵੀ 3 ਸਾਲ ਜਿਹੜੀਆਂ ਮੱਝਾਂ ਨੂੰ ਵੀ ਜਿਹੜਾ ਚਾਰ ਵਰਤੋ, ਚਾਰ ਵਰਤਣ ਦਾ ਵੀ ਇੱਕ ਢੰਗ ਬਣਾ ਲਓ, ਠੀਕ ਹੈ।
ਹੂੰ ਹੂੰ ਹੂੰ।
ਆਪਣੇ ਬੰਦੇ ਕੀ ਕਹਿੰਦੇ? ਆਪਣੇ ਕਹਿੰਦੇ ਵੀ ਚਾਰ ਪੈ ਗਿਆ, ਕੱਖ ਤਾਂ ਬੀਜਣੇ ਨਹੀਂ, ਬਸ ਉਦੋਂ ਜਾ ਕੇ ਨੁਕਸਾਨ ਹੁੰਦਾ, ਕਿਉਂਕਿ ਕੱਖਾਂ ਦੇ ਵਿੱਚ ਮਾੜੇ ਮੋਟੇ ਨਾਲ ਵਿਟਾਮਿਨ ਵੀ ਮਿਲਦੇ ਆ, ਉਹ ਮਿਲਦੇ ਆ।
ਬਸ।
ਵੀ ਜਿਹੜਾ ਚਾਰ ਆ ਨਾ ਲਿਮਟ 'ਚ ਦੇ ਦਿਓ, ਵੀ ਜਿਵੇਂ ਮੈਸਾਂ ਨੂੰ ਤਾਂ ਦੋਨੇ ਟਾਈਮਾਂ ਦਾ ਮੇਰੇ ਹਿਸਾਬ ਨਾਲ ਜਿਵੇਂ ਚੰਗੇ ਦੁੱਧ ਤੇ ਵੀ ਜਿਹੜੀਆਂ ਲਾਂਗਾਂ ਵਾਂ, ਤਾਂ ਜੇ ਹੁਣ ਭਰ ਭਰ ਕੇ ਆਪਣੇ ਬੰਦੇ ਟੋਕਰਾ ਛੱਡ ਦਿੰਦੇ ਆ ਪੂਰਾ ਫੁੱਲ, ਟੋਕਰੇ 'ਚ 25-30 ਕਿਲੋ ਵਜਨ ਉਸ ਵੇਲੇ, 25-30 ਕਿਲੋ ਉਸ ਵੇਲੇ, ਤੂੜੀ ਵੀ ਹੋ ਗਈ, ਖੁਰਾਕ ਹੋ ਗਈ, ਪਸ਼ੂ ਨੂੰ 60-70 ਕਿਲੋ ਧੱਕੇ ਨਾਲ ਹੀ ਖਵਾਈ ਜਾਂਦੇ ਆ।
ਹੂੰ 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 ਹੂੰ
ਪਸ਼ੂ ਨੂੰ ਜ਼ਰੂਰਤ ਕੀ ਹੈ? ਜੇ ਮੰਨ ਲਾ ਆਪਾਂ ਭਿਉਂਕੇ ਆ 20 ਲੀਟਰ ਦੁੱਧ ਦੇਈ ਜਾਂਦੀ ਹੈ, 15 ਹੀ ਮੰਨੋ, ਆਮ ਆਮ ਘਰ ਵਾਲੀਆਂ 12 ਲੀਟਰ ਵਾਲੀਆਂ ਮੰਨੋ ਯਾਰ, ਆਪਾਂ ਆਮ ਘਰਾਂ ਦੀ ਗੱਲ ਕਰਦੇ ਆ।
ਹੂੰ। 12 12 13, ਹਾਂ, 12 13 ਲੀਟਰ।
12 ਕਿਲੋ ਵਾਲੀ ਨੂੰ 6 ਕਿਲੋ ਖੁਰਾਕ ਤਾਂ ਆਪਾਂ ਦਿੰਦੇ ਹੀ ਆ ਪੱਕੀ, 5 ਕਿਲੋ ਹੀ ਮੰਨ, ਆਮ ਘਰਾਂ 'ਚ 5 ਕਿਲੋ ਖੁਰਾਕ ਦਿੰਦੇ ਆ।
ਹੂੰ ਹੂੰ।
5 ਕਿਲੋ ਖੁਰਾਕ ਹੋ ਗਈ, ਦੋਨੇ ਟਾਈਮ 2 ਕਿਲੋ ਤੂੜੀ ਹੋ ਗਈ ਵਿੱਚ ਰਲਾਉਣ ਵਾਸਤੇ।
ਹੂੰ ਹੂੰ
ਜੇ 2.5-2.5 ਕਿਲੋ ਦਾਣੇ ਨੂੰ ਭਿਉਂ ਕੇ ਪਾਵਾਂਗੇ ਤੂੜੀ ਦੇ ਉੱਤੇ, ਕਿਲੋ ਤੂੜੀ ਦੇ ਉੱਤੇ, ਤਾਂ ਉਹ ਜਿਹੜਾ ਦਾਣਾ ਗਾ ਉਹ 2.5 ਕਿਲੋ ਦਾ ਵਜਨ ਉਹਦਾ 7-8 ਕਿਲੋ ਬਣ ਜੂ ਭਿਉਂ ਕੇ, ਕਿਉਂਕਿ ਉਹ ਡਬਲ ਪਾਣੀ 'ਚ ਭਿਉਂਦਾ, 5 ਕਿਲੋ 2.5 ਕਿਲੋ 'ਚ ਪਊਗਾ।
ਹੂੰ ਹੂੰ ਹੂੰ।
8 ਕਿਲੋ ਉਹ ਹੋ ਗਿਆ, ਕਿਲੋ ਤੂੜੀ ਹੋ ਗਈ, 9 ਕਿਲੋ ਹੋ ਗਿਆ। 9 ਕਿਲੋ ਉਸ ਵੇਲੇ ਹੋ ਗਿਆ, 18 ਕਿਲੋ ਹੋ ਗਿਆ।
9 ਕਿੱਲੋ ਹੋ ਗਿਆ। ਹੂੰ ਹੂੰ।
ਮੰਗ ਰਹੇਗਾ ਤੁਹਾਡੇ ਕੋਲੇ 22 ਕਿਲੋ। ਭਰ ਕੇ ਤੁਸੀਂ 25 ਕਿਲੋ ਦਾ ਅੰਦਰਾ ਟੋਕਰਾ ਪਾਉਣਾ ਤੇ ਪਾਉਣਾ ਤੁਸੀਂ ਦੋਨੇ ਟਾਈਮ ਦੇ ਵਿੱਚ ਹੀ ਉਹ 25 ਕਿਲੋ ਚਾਰ।
ਹਾਂ। ਹੂੰ
ਮਤਲਬ ਫਿਰ ਉਹਦੇ ਵਿੱਚੋਂ ਇਹੀ ਹੁੰਦਾ, ਜਿਵੇਂ ਟੋਕਰਾ ਭਰਿਆ ਪਾਉਂਦਾ ਉਹ 3 ਕਿਲੋ ਤੂੜੀ ਬਣਦੀ ਹੈ, ਉਹ ਇੱਕ ਪਸ਼ੂ ਨੂੰ 1.5 ਕਿਲੋ ਤੂੜੀ ਹੈਗੀ, ਟੋਕਰਾ ਭਰਿਆ ਵਾ 20 ਤੋਂ 25 ਕਿਲੋ ਚਾਰ ਹੁੰਦਾ।
ਹੂੰ
ਉਹ ਦੋ ਪਸ਼ੂਆਂ ਨੂੰ ਜਦੋਂ ਵੰਡ ਕੇ ਪਾਉਣੇ, ਉਹ 10 ਕਿਲੋ ਰਹਿ ਜਾਂਦਾ ਸਮਾਨ ਇੱਕ ਨੂੰ, 10 ਕਿਲੋ ਦੂਜੀ ਨੂੰ ਰਹਿ ਜਾਂਦਾ।
ਹੂੰ।
ਉਹ ਥੋੜ੍ਹੇ ਜਿਹੇ ਟਾਈਮ 'ਚ ਖਾ ਜਾਂਦੀ ਹੈ ਤੇ ਨਾਲੇ ਪਸ਼ੂ ਗਾਲਾ ਕਰੀ ਜਾਂਦੇ ਸਾਰੀ ਜਿਹੜੀ ਉਹ ਚੀਜ਼ਾਂ ਕਾਮਯਾਬ ਕਰ ਸਕਦੀਆਂ।
10 ਕਿਲੋ। ਹੂੰ।
ਪਰ ਜ਼ਿਆਦਾ ਜਦੋਂ ਆਪਾਂ ਮੰਨ ਲਓ ਵੀ ਟੋਕਰਾਂ ਦੇ ਟੋਕਰੇ, ਟੋਕਰਾਂ ਦੇ ਟੋਕਰੇ, ਆਪਾਂ ਚੱਲਦੇ ਹਾਂ ਗਾਂ ਵਾਲਿਆਂ ਦੇ ਮਗਰ।
ਠੀਕ ਆ। ਹੂੰ
ਜਿਹੜੀ ਗਾਂ ਆਈ, ਗਾਂ ਨੇ ਦੁੱਧ ਦੇ ਹਿਸਾਬ ਦੇ ਨਾਲ ਜਿਵੇਂ ਹੁਣ 40 40 45 45 ਲੀਟਰ ਫਾਰਮਾਂ 'ਚ ਰੂਟੀਨ 'ਚ ਦੁੱਧ ਲੈਂਦੇ ਆ, ਜਿਹੜੀ ਉਹਨਾਂ ਨੂੰ ਐਨਰਜੀ ਦੀ ਵੱਖਰੀ ਲੋੜ ਹੁੰਦੀ ਹੈ।
ਹੂੰ ਹੂੰ
ਉਹ ਐਨਰਜੀ ਫਿਰ ਵੱਖਰੀ, ਉਵੇਂ ਤਾਂ ਦਾਣੇ ਤੋਂ ਖਾਣਾ ਹੀ ਨਹੀਂ ਪਸ਼ੂ ਨੇ ਦਾਣਾ, ਉਹ ਪਰ ਚਾਰ ਚੂਰ ਤੋਂ ਪੂਰਤੀ ਕਰੀ ਜਾਂਦੀਆਂ ਨਾਲ।
ਹੂੰ। ਉਹ ਤੋਂ ਕਰ ਲਈ।
ਫਿਰ ਉਹਦੇ ਵਿੱਚ ਆਪਾਂ ਨੂੰ ਚਾਰ ਦੇ ਜਿਹੜੇ ਆਮ ਘਰਾਂ ਦੇ ਵਿੱਚ ਨਾ ਤਾਂ ਕੋਈ ਚਾਰ ਦੇ ਚਾਰ ਵਾਲਾ ਮਿਨਰਲ ਮਿਕਸਚਰ ਪਾਉਂਦਾ, ਨਾ ਕੋਈ ਬਾਇਓਪਾਸ ਫੈਂਟ ਪਾਉਂਦਾ, ਕੁਝ ਨਹੀਂ ਪਾਉਂਦਾ ਉਹ, ਠੀਕ ਹੈ, ਇਕੱਲੇ ਚਾਰ ਤੇ ਜ਼ੋਰ, ਉਹ ਪਸ਼ੂ ਆਟੋਮੈਟਿਕ ਹੀ ਖਰਾਬ ਹੋ ਜਾਂਦੇ ਆ।
ਹੂੰ ਹੂੰ ਹੂੰ। ਤੇ ਪਿੰਦੀ ਜਿਵੇਂ ਹਨਾ ਬਈ ਗਰਮੀ ਆ ਹਨਾ ਹੁਣ, ਤਾਂ ਤੇਰੀਆਂ ਮੱਝਾਂ ਵੀ ਵਧੀਆ ਖੜੀਆਂ ਨੇ, ਕੋਈ ਹੌਂਕਦੀ ਨਹੀਂ, ਕੁਛ ਨਹੀਂ ਹੁੰਦਾ ਹਨਾ, ਤੈਂ ਪੱਖੇ ਵੀ ਨਹੀਂ ਲਾਏ, ਉਹ ਹਵਾ ਚੱਲ ਆਉਂਦੀ ਆ, ਕ੍ਰੋਸ ਰਹਿੰਦੀ ਆ, ਕਿਉਂਕਿ ਗੇਟ ਦੇ ਸਾਹਮਣੇ ਤੇਰੀ ਜਾਲੀ ਆ ਹਨਾ, ਆਹਾ ਜਿਵੇਂ ਵੀ ਹਵਾ ਕ੍ਰੋਸ ਰਹਿੰਦੀ ਆ, ਵਧੀਆ ਹਵਾ ਵਧੀਆ ਲੱਗਦੀ ਆ।
ਹੂੰ ਹਾਂ ਬਾਈ, ਪੱਖੇ ਵੀ ਨਹੀਂ ਲਾਏ। ਹਾਂਜੀ ਹਾਂਜੀ ਬਿਲਕੁਲ ਬਾਈ, ਹਾਂ ਹਾਂਜੀ, ਕ੍ਰਾਸ। ਹਾਂਜੀ।
ਪਰ ਇਹਨਾਂ ਨੂੰ ਕੋਈ ਹੋਰ ਵੀ ਦਿੰਨਾ ਕੋਈ ਐਕਸਟਰਾ ਚੀਜ਼ ਜਿਵੇਂ?
ਨਹੀਂ, ਐਕਸਟਰਾ ਜਿਵੇਂ ਮੰਨ ਲਾ ਜਿਹੜੀਆਂ ਹੌਂਕਦੀਆਂ ਸੀਗੀਆਂ ਉਹਨਾਂ ਨੂੰ ਜਿਵੇਂ ਮੰਨ ਲਾ ਜ਼ੀਰੋ ਸਟ੍ਰੈਸ ਹੋ ਗਈ ਇਹਨਾਂ ਦੀ ਆਪਣੀ ਹਰਿਆਣੇ ਵਾਲ ਦੀ, ਇਹਨਾਂ ਦਾ ਮੈਂ ਕੀ ਕਰਦਾ ਹੁੰਦਾ, ਜਿਹੜਾ ਜ਼ੀਰੋ ਸਟ੍ਰੈਸ ਹੈ ਉਹਨੂੰ ਲਿਆ ਕੇ ਜਿਵੇਂ ਮੰਨ ਲਾ ਆਮ ਬੰਦੇ ਨੇ ਫਾਰਮੂਲਾ ਬਣਾਉਣਾ, 1 ਲੀਟਰ ਲਿਆਂਦਾ, 1 ਲੀਟਰ ਉਹ ਲੈ ਲਿਆ, 1 ਲੀਟਰ ਹੀ ਪਾਣੀ ਲੈ ਲਿਆ ਤੇ 2 ਕਿਲੋ ਗੁੜ ਲੈ ਲਿਆ।
ਹੂੰ। ਹਾਂ। ਹੂੰ ਹੂੰ। ਹਾਂ। ਹੂੰ ਹੂੰ ਹੂੰ
ਪਹਿਲਾਂ ਪਾਣੀ ਦੇ ਵਿੱਚ ਗੁੜ ਕੁੱਟ ਕੇ ਘੋਲ ਲਓ ਸਮਾਰ ਕੇ ਚੰਗੀ ਤਰ੍ਹਾਂ, ਉਹਦੇ ਵਿੱਚ ਕਾਲਾ ਨੂਨ ਲੈ ਲਓ 100 ਗ੍ਰਾਮ, 100 ਗ੍ਰਾਮ ਕਾਲਾ ਨੂਨ ਪਾ ਕੇ ਖੋਰਤਾ।
ਹੂੰ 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 ਹੂੰ। ਚਿੱਟਾ ਵੀ ਲੈ ਸਕਦੇ ਨੂਣ ਆਪਾਂ, ਜਿਹੜਾ ਆਪਣਾ ਘਰੇ ਆਮ ਹੁੰਦਾ, ਦਾਲ 'ਚ ਪਾਉਂਦੇ ਆਪਾਂ।
ਉਦੋਂ ਬਾਅਦ ਹੈ ਚਿੱਟਾ ਵੀ ਲੈ ਸਕਦੇ ਜੇ ਕਾਲਾ ਨਾ ਹੋਵੇ, ਹਾਂ ਫਿਰ ਟਾਟਾ ਦਾ ਨਮਕ ਲੈ ਲੈ ਫਿਰ। ਹਾਂ, ਫਿਰ ਉਹਦੇ ਵਿੱਚ ਆਪਾਂ ਕੀ ਕਰਨਾ, ਪਾ ਕੇ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ।
ਹੂੰ ਹੂੰ ਹੂੰ।
ਹਿਲਾ ਕੇ ਚੰਗੀ ਤਰ੍ਹਾਂ 2 ਕਿਲੋ ਗੁੜ ਹੋ ਗਿਆ, ਕਿਲੋ ਪਾਣੀ ਹੋ ਗਿਆ ਤੇ ਲੀਟਰ ਇਹ ਹੋ ਗਈ, ਸਟ੍ਰੈਚ ਹੋ ਗਈ।
ਲੀਟਰ ਸਟ੍ਰੈਸ ਜ਼ੀਰੋ ਹੋ ਗਿਆ।
2 ਕਿਲੋ ਗੁੜ, ਕਿਲੋ ਪਾਣੀ, 3 ਕਿਲੋ ਲੀਟਰ ਇਹਦਾ ਹੋ ਗਿਆ, ਤੇ ਉਦੋਂ ਬਾਅਦ 100 ਗ੍ਰਾਮ ਨੂਨ ਹੋ ਗਿਆ। ਤੇ ਹੋ ਸਕਦਾ ਪਾਈਆ ਤੁਸੀਂ ਪਾਣੀ ਵੱਧ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ।
ਨੂਣ ਹੋ ਗਿਆ। ਹਾਂ, ਵੱਧ ਘੱਟ ਹੋ ਜਾਂਦਾ ਕਈ ਵਾਰੀ।
ਹਾਂ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਰੱਖ ਲਓ, 24 ਘੰਟਿਆਂ ਤੋਂ ਬਾਅਦ ਉਹਨੂੰ ਖੋਲ ਲਿਓ, ਤੌੜੇ ਨੂੰ ਢੱਕਣ ਹੀ ਰੱਖ ਲਓ, ਤੌੜੇ 'ਚ ਹੀ, ਤੌੜੇ 'ਚ ਭਿਉਂ ਕੇ ਰੱਖਣਾ, ਠੀਕ ਹੈ, ਰਲਾ ਕੇ ਰੱਖ ਦਿਓ, ਕੋਈ ਨੱਪਣ ਦੀ ਲੋੜ ਨਹੀਂ, ਕੁਛ ਨਹੀਂ, ਉਹਨੂੰ ਖੂੰਜੇ 'ਚ ਰੱਖ ਦਿਓ ਬਸ ਚੱਕਣ ਦੇ ਕੇ।
ਬਣਾਉਣਾ ਤੌੜੇ 'ਚ ਹੀ ਬਣਾਉਣਾ ਉਹ। ਹੂੰ ਹੂੰ
ਤੇ ਜਦੋਂ 24 ਘੰਟੇ ਹੋ ਜਾਣ, ਜਿਵੇਂ ਅੱਜ ਬਣਾ ਕੇ ਆਪਾਂ ਧਰਤਾ, ਕੱਲ੍ਹ ਨੂੰ ਇਸ ਵੇਲੇ ਨੂੰ ਆਪਾਂ ਜਿਹੜੇ ਪਸ਼ੂ ਹੌਂਕਦੇ ਆ 100-100 ਗ੍ਰਾਮ ਉਹਨਾਂ ਨੂੰ ਦੇ ਸਕਦੇ ਆ ਉਹ।
ਹੂੰ। ਠੀਕ ਹੈ।
ਨਾਲੇ ਉਹਦੇ ਨਾਲ ਭੁੱਖ ਵੀ ਵੱਧਦੀ ਹੈ, ਨਾਲੇ ਪਸ਼ੂ ਤੰਦਰੁਸਤ ਰਹਿੰਦਾ ਤੇ ਉਹਦੇ ਨਾਲ ਦੁੱਧ ਦਾ ਵੀ ਫਰਕ ਪਾਉਣ ਲੱਗ ਜਾਂਦਾ।
ਤੇ ਬਾਈ ਉਹ ਗੱਬਣ ਨੂੰ ਵੀ ਦੇ ਸਕਦੇ ਆਪਾਂ?
ਕਿਉਂਕਿ ਹਾਂ ਵੀਰੇ, ਗੱਭਣ ਨੂੰ ਵੀ ਦੇ ਸਕਦੇ ਆ, ਉਹ ਗਰਮ ਨਹੀਂ ਨਾ, ਜਦੋਂ ਆਪਾਂ ਗੁੜ ਗੁੜ ਭਿਉਂ ਕੇ ਰੱਖਦੇ ਸਾਰੀਆਂ ਚੀਜ਼ਾਂ ਪਾਣੀ 'ਚ ਠੰਡੀਆਂ ਹੋ ਜਾਂਦੀਆਂ।
ਠੀਕ ਆ। ਅੱਛਾ, ਗਰਮ ਨਹੀਂ। ਹੂੰ। ਨਾਲੇ ਕਹਿੰਦੇ ਵੀ ਗੁੜ ਗਰਮ, ਗਰਮੀ 'ਚ ਗਰਮ ਹੁੰਦਾ।
ਨਹੀਂ, ਗਰਮੀ 'ਚ ਉਹ ਜੇ ਪਾਉਣੇ ਆਪਾਂ ਉਹ ਗਰਮ ਹੁੰਦਾ।
ਊਂ ਪਾਉਂਦੇ ਆ, ਸਿੱਧਾ ਪਾਉਂਦੇ ਆ ਜੇ।
ਹਾਂ ਹਾਂ ਬਈ ਹਾਂ, ਉਹ ਚੀਜ਼ ਹੁੰਦਾ ਹੈ ਗਰਮ ਹੁੰਦਾ।
ਹੂੰ। ਤੇ ਵਿੱਚ ਕਈ ਭਰਾਵਾਂ ਦੇ ਤਾਂ ਵੀਡੀਓ ਵੀ ਬਣਾਈ ਸੀ ਇਹ, ਤਾਂ ਉਹ ਕਮੈਂਟ ਆਈ ਵੀ ਸ਼ੱਕਰ ਵੀ ਪਾ ਸਕਦੇ ਆ ਗੁੜ ਦੀ ਥਾਂ ਕਿ ਗੁੜ ਹੀ ਪਾਉਣਾ ਬਈ?
ਹਾਂਜੀ, ਨਹੀਂ ਗੁੜ ਹੀ ਪਾਉਣਾ ਹੈ ਹਨਾ, ਜਿਹੜੀ ਚੀਜ਼ ਦੇ ਨਾਲ ਹਾਂ ਬਣਿਆ ਵਾ ਹੋਵੇ ਗੁੜ ਹੀ ਪਾਉਣਾ।
ਗੁੜ ਪਾਉਣਾ ਹਨਾ। ਹੂੰ।
ਗੁੜ ਨਾ ਜਦੋਂ ਆਏ ਨਾ ਛੋਟੇ ਭਾਈ, ਜਦੋਂ ਆਪਾਂ ਭਿਉਂ ਕੇ ਰੱਖਤਾ ਪਾਣੀ 'ਚ, ਜੇ ਗੁੜ ਤਾਂ ਇੰਨਾ ਕੁ ਜ਼ਿਆਦਾ ਚੰਗਾ, ਤੁਸੀਂ ਜਿਹੜਾ ਪਸ਼ੂ ਤੁਹਾਡਾ ਆਮ ਆਪਾਂ ਪ੍ਰੋਬਲਮ ਦਿੰਦਾ ਕੋਈ ਹੌਂਕਦਾ, ਗਾਵਾਂ ਦੁੱਧ ਘੱਟ ਦਿੰਦੀਆਂ, ਮੱਝਾਂ ਦਿੰਦੀਆਂ, ਉਹਨੂੰ ਤੁਸੀਂ ਲੈ ਹੱਥ ਨੇ ਦੋ ਡਲੇ ਗੁੜ ਦੇ ਕੁੱਟ ਕੇ ਕੁੱਜੇ 'ਚ, ਕੋਰੇ 'ਚ, ਤੌੜੇ 'ਚ ਭਿਉਂ ਕੇ ਰੱਖ ਦਿਓ।
ਠੀਕ ਆ। ਹੂੰ
ਤੜਕੇ ਉਹਨੂੰ ਜਦੋਂ ਪਹਿਲਾ ਪਾਣੀ ਪੀਣਾ ਮੱਝ ਨੇ, ਕੱਖਾਂ ਤੋਂ ਬਾਅਦ ਪੀਣਾ, ਪਹਿਲਾਂ ਪੀਣਾ, ਉਹਨੂੰ ਬੱਠਲ 'ਚ ਪਾ ਦਿਓ ਤੇ ਉੱਤੇ ਦੂਜਾ ਪਾਣੀ ਪਾ ਦਿਓ, ਉਹਨੇ ਪੀ ਲੈਣਾ ਬੱਠਲ ਭਰ ਕੇ ਸਵਾਦ ਸਵਾਦ ਦੇ ਚੱਕਰ 'ਚ।
ਹੂੰ।
ਤੇ ਦੂਜੇ ਦਿਨ ਤੁਸੀਂ ਦੇਖ ਲਓ, ਨਾਲੇ ਘਟ ਜੂਗੀ ਹੌਂਕਣੋਂ, ਨਾਲੇ 200 ਗ੍ਰਾਮ 250 ਗ੍ਰਾਮ ਦੁੱਧ ਵਧਾ ਦੂਗੀ।
ਦੁੱਧ ਵਧਾ ਦੂਗੀ।
ਠੀਕ ਹੈ, ਇਹ ਚੀਜ਼ਾਂ ਸਾਰੀਆਂ ਦਾ ਤਾਲਮੇਲ ਬਣ ਜਾਂਦਾ। ਨੂਨ ਪੈ ਗਿਆ ਵਿੱਚ, ਜ਼ੀਰੋ ਸਟ੍ਰੈਸ ਪੈ ਗਿਆ ਵਿੱਚ ਦਵਾਈ ਹੈ ਨਾ, ਤਾਂ 2 ਕਿਲੋ ਗੁੜ ਹੋ ਗਿਆ।
ਹੂੰ ਹੂੰ
ਤਾਂ ਆਦੇ ਉਹਨਾਂ ਦੀ ਦਵਾਈ ਆਪਾਂ ਇੱਕ ਚੀਜ਼ ਇਹ ਵੀ ਦਿਖਾ ਵੀ ਦੇਗੇ ਆਪਾਂ, ਤਾਂ ਜੇ ਕਈ ਵਾਰੀ ਭਰਾ ਪੁੱਛ ਲੈਂਦੇ ਹੁੰਦੇ ਆ।
ਹੂੰ।
ਤੇ ਆਹ ਜਿਹੜਾ ਕੰਪਨੀ ਦਾ ਵਾਲਾ ਮੈਂ ਨਾ ਉਹਦਾ ਲੋਗੋ ਦਿਖਾ ਦੇਣਾ ਤੁਹਾਨੂੰ। ਆਦੇ ਆ ਜਿਵੇਂ ਹੁਣ ਮੇਰੇ ਕੋਲੇ ਗੋਲੀਆਂ ਇਹ ਆ ਰੋਮਨ ਪਾਵਰ ਦੀਆਂ, ਤੇ ਆਦੇ ਆਹ ਸੀਗਾ ਤੇ ਆਹ ਨੰਬਰ ਹੈ, ਕਈ ਵਾਰੀ ਕਿਸੇ ਨੇ ਜਾਣਕਾਰੀ ਵੀ ਲੈਣੀ ਹੁੰਦੀ ਹੈ, 8607113145।
ਅੱਛਾ। ਹੂੰ ਹੂੰ ਹੂੰ। 45।
ਠੀਕ ਹੈ ਜੀ, ਇਹ ਆਪਣਾ ਆਦੇ ਇਹਦਾ ਨੰਬਰ ਦਿੱਤਾ ਵਾ। ਜਿਵੇਂ ਜ਼ੀਰੋ ਸਟ੍ਰੈਸ ਅਗਲਾ ਕਹਿੰਦਾ ਕਿੱਥੋਂ ਮਿਲੂਗੀ ਜਾਂ ਕਿੱਥੋਂ ਕੁਛ ਮਿਲੂਗੀ।
ਹੂੰ।
ਤੇ ਆਹ ਵੀ ਗੋਲੀਆਂ ਦਾ ਇੰਨਾ ਕੁ ਤਕੜਾ ਰਿਜ਼ਲਟ ਆ ਮੱਲਾ। ਇਹ ਅੱਜ ਤੱਕ 2019 ਤੇ ਪਹਿਲੀ ਚਵਾਈ ਵਾਲੇ ਆਪਾਂ ਮੇਲੇ ਤੇ ਆਏ ਸੀ, ਉਦੋਂ ਦੀਆਂ ਗੋਲੀਆਂ ਵਰਤਦੇ ਹਾਂ, ਅੱਜ ਤੱਕ ਆਪਾਂ ਇਹਦਾ ਖੜਾ ਨਹੀਂ ਛੱਡਿਆ।
ਇਹ ਕਾਹਦੇ ਖਾਤਰ ਆ?
ਤੇ ਇਹ ਬਾਈ ਜਿਹੜੀ ਬਸ ਐ ਮੰਨ ਲਾ ਵੀ ਨਖਰੇ ਜੇ ਕਰਦੀ ਹੋਵੇ, ਪਤਾ ਗਾ ਵੀ ਯਾਰ ਇਹ ਤਾਂ ਛੱਡਣ ਲੱਗ ਗਈ, ਇੱਕ ਟੋਕਰਾ ਪਾਉਣਾ, ਕੱਖਾਂ ਦਾ ਦਾਣਾ ਪਾਉਣਾ, ਛੱਡਦੀ ਹੈ।
ਹਾਂ ਹਾਂ ਹਾਂ।
ਫਿਰ ਪਹਿਲੇ ਦਿਨ ਚਾਰ ਦੇ ਦੇ, ਦੋ ਦੋ ਤੜਕੇ ਹੱਥ ਨੇ ਭਾਂਦੀ ਇਕੱਠੀਆਂ ਹੀ ਚਾਰ ਦੇ ਦੇ, ਦੋ ਦਿਨ ਚਾਰ ਚਾਰ ਦੇਣੀਆਂ, ਉਦੋਂ ਬਾਅਦ ਦੋ ਦੋ ਗੋਲੀਆਂ ਦੇ ਦੋ, 5 ਤੋਂ 7 ਦੇਣੀ।
ਠੀਕ ਆ। ਹੂੰ ਹੂੰ।
ਬਾਈ ਜਮਾ ਦੂਜੀ ਮੱਝ ਦੀ ਜੇ ਖੋਲਣੀ ਜੇ ਨਾ ਉਹ ਮੂੰਹ ਮਾਰੇ ਯਾਰ ਮੈਂ ਦੇਣਦਾਰ ਆ ਯਾਰ, ਇਹ ਇੰਨਾ ਤਕੜਾ ਮਤਲਬ ਉਹ ਹੈ। ਕੱਲਾ ਇਹ ਨਹੀਂ ਵੀ ਇਹ ਕੱਲੀ ਮਸ਼ਹੂਰੀ ਪਿੱਛੇ ਨਹੀਂ, ਰਿਜ਼ਲਟ ਵਾਸਤੇ, ਕਿਉਂਕਿ ਆਪਾਂ ਦਾ ਰਿਜ਼ਲਟ ਪਤਾ ਇਹੋ ਜਿਹੀਆਂ ਵੀ ਚੀਜ਼ਾਂ ਬਥੇਰੀਆਂ ਪੰਗਾ ਯਾਰਾਂ ਦੋਸਤਾਂ ਦੀਆਂ, ਜਿਹੜੀਆਂ ਚੀਜ਼ਾਂ ਆਪਾਂ ਨੂੰ ਕੰਪਨੀ ਕਨੂੰ ਆਈਆਂ ਸੀ ਵੀ ਤੁਸੀਂ ਵਰਤ ਕੇ ਦੇਖੋ, ਉਹਨਾਂ ਦਾ ਰਿਜ਼ਲਟ ਜੇ ਨਹੀਂ ਮਿਲਦਾ ਤਾਂ ਆਪਾਂ ਨੂੰ ਦੱਸ ਦਈਦਾ ਵੀ ਬਾਈ ਨਹੀਂ ਸਾਨੂੰ ਰਿਜ਼ਲਟ ਨਹੀਂ ਮਿਲਿਆ।
ਰਿਜ਼ਲਟ ਆ। ਹੂੰ ਹੂੰ
ਜਿਹਦਾ ਰਿਜ਼ਲਟ ਨਹੀਂ ਮਿਲਿਆ ਤੇ ਉਹ ਫਿਰ ਆਪਾਂ ਗਾਹਾਂ ਵੀ ਨਹੀਂ ਦੱਸ ਸਕਦੇ ਹਨਾ।
ਹੂੰ
ਤੇ ਬੰਦਿਆਂ ਨੂੰ ਕਹਿ ਦਈਦਾ ਵੀ ਭਾਈ ਜਿਹੜੀ ਵੀ ਚੀਜ਼ ਆਪਾਂ ਦੀ ਚੰਗੀ ਆ ਮਾੜੀ ਆ ਵੀ ਤੁਸੀਂ ਇੱਕ ਵਾਰੀ ਵਰਤ ਕੇ ਦੇਖੋਗੇ ਪਤਾ ਤਾਂ ਤੁਹਾਨੂੰ ਤਾਂ ਹੀ ਲੱਗਣਾ।
ਹੂੰ
ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਇਹਦਾ ਰਿਜ਼ਲਟ ਬਾਕੀ ਮਿਲਿਆ, ਉਹ ਤੇ ਲਾ ਦਿਓ ਪੱਕੀ ਮੋਹਰ, ਡਾਇਰੀ ਤੇ ਲਿਖ ਲਓ ਨਾ, ਤੇ ਜਿਹੜੀ ਦਾ ਰਿਜ਼ਲਟ ਨਾ ਮਿਲਿਆ ਤੇ ਉਹਨੂੰ ਚਲਾ ਦਿਓ ਕੰਧੋਂ ਬਾਹਰ, ਬਸ ਗੱਲ ਹੀ ਇੱਕ ਹੈ, ਬਸ ਇਹ ਚੀਜ਼ਾਂ ਹੁੰਦੀਆਂ ਬਾਈ।
ਹੂੰ ਹੂੰ। ਕੰਧੋਂ ਬਾਹਰ। ਠੀਕ ਹੈ। ਹੂੰ। ਤੇ ਪਿੰਦੀ ਬਾਈ ਫੀਡ ਦਾ ਵੀ ਫਰਕ ਪੈਂਦਾ ਗਰਮੀ ਦੇ ਵਿੱਚ ਸਿਆਲਾਂ ਨਾਲੋਂ?
ਤੇ ਸਿਆਲਾਂ ਨੂੰ ਫੀਡ ਦਾ ਖਾਣ ਦਾ
ਹੂੰ। ਨਾ ਖਾਣ ਦਾ ਨਹੀਂ, ਊਂ ਵੀ ਵਿੱਚ ਸਮਾਨ ਪਾਉਣ ਦਾ।
ਨਹੀਂ ਸਮਾਨ ਆਏ ਹੁੰਦਾ ਵੀ ਸਿਆਲਾਂ ਦੇ ਵਿੱਚ ਕੀ ਹੁੰਦਾ, ਬੜੇਵਾਂ ਬੜੂਮਾਂ ਦੇ ਖਲਾਂ ਵਧਾ ਦਿੰਦੇ ਆਪਾਂ, ਗਰਮੀ ਦੇ ਵਿੱਚ ਬੜੇਵਾਂ ਦੀਆਂ ਖਲਾਂ ਘਟਾ ਦਿੰਦੇ ਆ ਤੇ ਸਰੋਂ ਦੀ ਖਲ ਵਧਾ ਦਿੰਦੇ ਆ।
ਸਿਆਲਾਂ ਦੇ ਹੂੰ।
ਹੁਣ ਜਿਵੇਂ 20 ਕਿਲੋ ਸਰੋਂ ਦੀ ਕੀਤੀ ਵੀ ਹੈ, ਬੜੇਵਿਆਂ ਦੀ 10 ਕਿਲੋ ਆ, 5 ਕਿਲੋ ਸੋਆਬੀਨ ਦੀ ਹੈ।
ਹਾਂ। ਠੀਕ ਆ।
ਸਿਆਲਾਂ 'ਚ ਕੀ ਕਰਦੇ ਆ, 20 ਕਿਲੋ ਬੜੇਵਿਆਂ ਦੀ, 10 ਕਿਲੋ ਸਰੋਂ ਦੀ ਹੋ ਜਾਂਦੀ ਹੈ, 5 ਕਿਲੋ ਸੋਆਬੀਨ ਦੀ ਹੋ ਜਾਂਦੀ ਹੈ।
ਹੂੰ।
ਹਾਂ, ਜੇ ਸੋਆਬੀਨ ਵੀ ਨਹੀਂ ਪਾਉਣਾ ਤਾਂ 15 ਸਰੋਂ ਦੀ ਕਰ ਦਈਦੀ ਹੈ ਤੇ 20 ਬੜੇਵਿਆਂ ਦੀ ਕਰ ਦਈਦੀ ਹੈ।
ਵੀ ਬੜੇ ਮੈਂ।
ਗਰਮੀ ਦੇ ਵਿੱਚ ਆਪਾਂ ਨੂੰ, ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਕੋਈ ਗਰਮ ਗਰਮ ਹੋਊਗੀ, ਪਰ ਉਹ ਆਪਣੇ ਮਨ ਨੂੰ ਹੀ ਹੁੰਦਾ ਵੀ ਯਾਰ ਸਰੋਂ ਦੀ ਪਾ ਦੋ ਠੰਡੀ ਹੁੰਦੀ ਹੈ, ਬਸ ਐਂ ਲੋਟ ਵਧਾ ਦਈਦੀ ਗਰਮੀ 'ਚ।
ਹਾਂ। ਠੰਡੀ ਹੁੰਦੀ ਆ।
ਹੋਰ ਕਦੇ ਨਹੀਂ ਆਪਾਂ ਫਾਰਮੂਲਾ ਨਹੀਂ ਬਦਲਿਆ, ਨਾ ਹੀ ਮੈਂ ਅਨਾਜ ਬਦਲਿਆ ਕਿਤੇ, ਨਾ ਹੀ ਮੈਂ ਇਹ ਬਸ ਪਹਿਲਾਂ ਤੋਂ ਸੋਚ ਲਿਆ ਸੀ ਵੀ 45 ਕਿਲੋ ਹੀ ਰੱਖਣਾ ਅਨਾਜ, ਪਾਉਂਦੀ ਮੱਕੀ ਪਾਓ, ਕਣਕ ਪਾਓ, ਕੁਛ ਮਰਜ਼ੀ ਪਾਓ, 35 ਖਲਾਂ ਰੱਖਣੀਆਂ, 16 17 ਹੀ ਛਿਲਕੇ ਪਾਈ ਦੇ ਆ, ਕਿਲੋ ਨੂਨ ਪਾ ਦਈਦਾ, ਕਿਲੋ ਮਿੱਠਾ ਸੋਡਾ, ਕਿਲੋ ਕੈਲਸ਼ੀਅਮ ਪਾ ਦਈਦਾ ਸੁੱਕਾ, ਠੀਕ ਹੈ।
ਠੀਕ ਆ। ਹੂੰ ਹੂੰ ਹੂੰ।
ਜ਼ਿਆਦਾ ਦੁੱਧ ਵਾਲੀਆਂ 2 ਕਿਲੋ ਸੁੱਕਾ ਕੈਲਸ਼ੀਅਮ ਪਾ ਲਓ, ਬਸ ਇਹੀ ਫਾਰਮੂਲਾ, ਜਮਾ ਸਿੰਪਲ ਦੇਸੀ ਫਾਰਮੂਲਾ, ਠੀਕ ਹੈ।
ਬਸ ਠੀਕ ਹੈ। ਹੂੰ
ਕਣਕ ਵੀ ਅਗਲੇ ਦੀ ਘਰ ਦੀ ਹੁੰਦੀ ਹੈ, ਮੱਕੀ ਵੀ ਵਿੱਚ ਘਰ ਦੀ ਬਣਾ ਲੈਂਦੇ ਆ, ਠੀਕ ਹੈ ਜੀ। ਜੇ ਕਣਕ ਘਰ ਦੀ ਹੈ 25 ਕਿਲੋ ਕਣਕ ਪਾ ਲਓ, ਮੱਕੀ ਮੁੱਲ ਦੇ 20 ਕਿਲੋ ਪਾ ਲਓ, 45 ਕਿਲੋ ਹੋ ਗਿਆ ਤੁਹਾਡਾ।
ਹੂੰ
ਵਿੱਚ ਬੰਦੇ ਉਲਝ ਜਾਂਦੇ ਆ ਜੀ, ਇਹਦੇ 'ਚ 10 ਕਿਲੋ ਛੋਲੇ ਵੀ ਪਾਉਣੇ ਬੱਚਿਆਂ। ਇੱਕ ਕੱਲ ਭਰਾ ਨੇ ਕਿਸੇ ਨੇ ਵੀਡੀਓ ਭੇਜੀ ਮੈਨੂੰ, ਪਰਚੀ ਭੇਜੀ ਮੈਨੂੰ, ਕਹਿੰਦਾ ਬਈ ਆ ਮੈਂ ਫੀਡ ਬਣਾ ਕੇ ਲਿਆਉਣਾ, ਕਹਿੰਦਾ 9000 ਰੁਪਏ ਕੁਇੰਟਲ।
ਹੂੰ
ਉਹਨੂੰ ਮੈਂ ਕੁਝ ਬੋਲਿਆ ਤਾਂ ਨਹੀਂ, ਮੈਂ ਕਿਹਾ ਵੀਰੇ ਇਹ ਪਾ ਕੇ ਪਹਿਲੀ ਗੱਲ ਤਾਂ ਚੀਜ਼ਾਂ ਹੀ ਸਾਰੀਆਂ ਗਰਮ ਹੈ ਨਜਾਇਜ਼ ਜੀ, ਜੇ ਨਾ ਭਾਰ ਆਉਣ ਲੱਗਿਆ।
ਹਾਂ
ਮੈਂ ਕਿਹਾ ਯਾਰ ਮੈਂ ਬੈਠਾ ਦੇਣਦਾਰ ਹੈ, ਠੀਕ ਆ।
ਹਾਂ,
ਜਿਹੜੀਆਂ ਅੱਗ ਖਮਾਉਣੀਆਂ ਇਹ ਤਾਂ ਭੈਣਾ ਮੇਥੇ ਲਟਰਾਂ ਪਟਰਾਂ ਉਹ ਚੀਜ਼ਾਂ ਤਾਂ ਅਸੀਂ ਸਿਆਲ 'ਚ ਡਰਦੇ ਖਮਾਉਣੇ ਆ ਵੀ ਭਾਈ ਪਾਈਆ ਤੋਂ ਵੱਧ ਨਾ ਪਾਇਓ, ਉਹ ਭਾਰ ਕੱਢ ਜੂ, ਠੀਕ ਹੈ।
ਇਹਦਾ ਪਾਰ ਕੱਢ ਜੀ।
ਤੇ ਉਹ ਚੀਜ਼ਾਂ ਬਾਈ। ਫਿਰ ਦੂਜੀ ਗੱਲ, ਜਦੋਂ ਮੈਂ ਰੇਟ ਬਣਾ ਕੇ ਦੇਖਿਆ ਭੈਣਾ, ਮੈਂ ਕਿਹਾ ਯਾਰ ਕਿੰਨੇ, ਕਹਿੰਦਾ ਬਾਈ 9000।
ਹੂੰ
ਭੈਣਾ ਦਿਮਾਗ ਯਾਰ ਹਿੱਲ ਗਿਆ। ਉਹ ਭਰਾਵੋ ਮੈਂ ਕਿਹਾ ਐ ਪਵਾ ਪਵਾ ਕੇ ਇਹਨਾਂ ਨੂੰ ਤੁਸੀਂ ਮਾਰ ਦੋਗੇ ਜਿਹੜੇ ਦੋ ਦੋ ਪਸ਼ੂ ਰੱਖਣ ਵਾਲੇ ਆ, ਠੀਕ ਹੈ।
ਕੀ ਬਾਕੀ ਆਪਾਂ ਨੂੰ ਨਹੀਂ ਕੁਛ ਬਚਣਾ।
ਬਿਲਕੁਲ ਬਾਈ, ਬਚੂ ਕਿਵੇਂ ਯਾਰ ਬਾਈ, ਲਿਖ ਕੇ ਲੈ ਲਾ ਬਚੂ ਕਿਵੇਂ।
ਹੂੰ
ਉਹਦੇ ਨਾਂ ਤਾਂ 9000 ਦੀ ਪਾਉਣੇ ਆ, ਉਹਨੂੰ ਬੰਦੇ ਨੂੰ ਸਿੱਧਾ ਹੀ ਕਵੇ ਵੀ ਸੂਣ ਵਾਲੀ ਮੱਝ ਆ, ਸੂਣ ਵਾਲੀ ਆ, 10 ਕਿਲੋ ਸੋਆਬੀਨ ਦਲਾ ਲਿਆ, 10 ਕਿਲੋ ਛੋਲੇ ਦਲਾ ਲਿਆ, ਘਰ ਦੇ ਤਲਾ ਲਏ, 10 ਕਿਲੋ ਉਹਦੇ ਚ ਸਰੋਂ ਪਾ ਲੈ, 30 ਕਿਲੋ ਹੋ ਗਈ, 50 ਕਿਲੋ ਕਣਕ ਪਾ ਲਾ, ਤਾਂ 20 ਕਿਲੋ ਆ ਛਿਲਕੇ ਸੁਲਕੇ ਲਿਆ ਕੇ ਪਾ ਲਾ, ਠੀਕ ਆ।
ਹੂੰ ਹੂੰ ਹੂੰ
ਤੇ ਤੂੰ ਪਾਲਾ ਲੈ, ਭੈਣ ਨੂੰ ਹੀ ਜਾਨ ਬਣ ਜੂਗੀ, ਠੀਕ ਆ।
ਹੂੰ
ਇਹ ਕਿਹੜੀਆਂ ਜਾਨਾਂ ਯਾਰ ਜਿਹੜੀਆਂ 9-9 ਹਜ਼ਾਰ ਨੂੰ ਖਵਾਉਣੀਆਂ, 10-10 ਹਜ਼ਾਰ ਨੂੰ ਖਵਾਉਣੀਆਂ। ਉਦੋਂ ਦਾ ਨਾਲ ਸੂਣ ਵਾਲੀ ਆ, ਨਾਲ ਆਹ ਕੋਈ ਬ੍ਰਾਂਡ ਦੀ ਜਿਹੜੀ ਚੰਗੀ ਕੰਪਨੀ, ਮੰਨ ਲਓ ਅਸੀਸ, ਕਾਰਗਿਲ ਹੋ ਗਈ, ਸਿਗਮਾ ਹੋ ਗਈ, ਹੋਰ ਦੋ ਚਾਰ ਕੰਪਨੀਆਂ, ਉਹਨਾਂ ਦੀ ਨਾਲ ਕੋਈ ਗੱਭਣ ਵਾਲੀ ਪਾ ਲਓ ਨਾਲ ਮਹੀਨਾ, ਠੀਕ ਹੈ ਜੀ।
ਹਾਂ।
ਤੇ ਨਾਲੇ ਉਹ ਚੀਜ਼ਾਂ ਜਿਹੜੀਆਂ ਸੈੱਟ ਹੁੰਦਾ, ਇੱਕ ਸੈੱਟ ਦੇ ਆਧਾਰ ਤੇ ਹੁੰਦਾ। ਸੂਣ ਵਾਲੀਆਂ ਮੱਝਾਂ ਨੂੰ ਖੁਰਾਕ ਦੇ ਨਾਲ ਦੇਖੋ, ਖੁਰਾਕ ਤਾਂ ਆਪਾਂ ਇੱਕ ਸਰੀਰ ਮੇਨਟੇਨ ਕਰਨਾ ਹੈ, ਜਿਵੇਂ ਆਪਾਂ ਲਿੱਸੇ ਹੋ ਜਾਂਦੇ ਹਾਂ, ਕਿਤੇ ਰਾਜੀ ਹੋ ਜਾਂਦੇ ਹਾਂ।
ਹੂੰ
ਪਸ਼ੂ ਨੂੰ ਜਿਹੜਾ ਸੂਣ ਵਾਲਾ ਮਤਲਬ ਕੀ ਹੁੰਦਾ, ਜਦੋਂ ਪਸ਼ੂ ਨੇ ਤਿਆਰੀ ਉਹਦੀ ਕਰ ਲਓ, ਜਦੋਂ ਉਹਨੇ ਸੂਣਾ ਉਹਦਾ ਸਰੀਰ ਇੰਨਾ ਕੁ ਭਰ ਜੇ, ਨਾ ਤਾਂ ਉਹਦੇ ਚਰਬੀ ਹੋਵੇ ਨਾ ਉਹ ਲਿੱਸਾ ਰਵੇ, ਵੀ ਉਹ ਜਿਹੜਾ 5-7 ਮਹੀਨੇ ਤੱਕ ਜਦੋਂ ਸੂਪੇ ਉਹ 5-4 ਮਹੀਨੇ ਲਿੱਸਾ ਨਾ ਹੋਵੇ, ਉਦੋਂ ਬਾਅਦ ਝੂੰਡ ਤੇ ਥੋੜਾ ਲਿੱਸਾ ਹੋਵੇ, ਉਦੋਂ ਨੂੰ ਛੱਡ ਦੇਣਾ, ਫੇਰ ਰਾਜੀ ਹੋ ਜੇ।
ਹੂੰ
ਪਸ਼ੂ ਦਾ ਸਰੀਰ ਐ ਬਣਾ ਕੇ ਰੱਖੋ, ਭਾਵੇਂ ਦੀ ਕਣਕ 'ਚ ਇਕੱਲੀ ਸਰੋਂ ਦਲਾਈ ਚੱਲੋ, ਕੁਛ ਮਰਜ਼ੀ ਦਲਾਈ ਚੱਲੋ।
ਠੀਕ ਹੈ।
ਸੂਣ ਵਾਲੇ ਪਸ਼ੂ ਨੂੰ ਕੀ ਕਰਿਆ ਕਰੋ ਮਹੀਨਾ ਪਹਿਲਾਂ, ਠੀਕ ਹੈ ਜੀ, ਮਹੀਨਾ ਪਹਿਲਾਂ ਤੁਸੀਂ 45 ਦਿਨ ਪਹਿਲਾਂ ਹੀ ਮੈਂ ਤਾਂ ਲੱਗ ਜਾਣਾ 150 ਗ੍ਰਾਮ ਸਰੋਂ ਦਾ ਤੇਲ, ਠੀਕ ਹੈ ਜੀ।
ਹੂੰ ਠੀਕ ਹੈ।
ਰੂਟੀਨ 'ਚ ਆਥਣੇ ਸ਼ਾਮ ਨੂੰ ਪਾਣੀ ਪਿਆ ਕੇ, ਬੇਸਣਾ ਤਾਂ ਬੇਸਣ ਲੈ ਲਈਦਾ, ਚੌਕਰ ਪਿਆ ਚੌਕਰ ਲੈ ਲਈਦਾ, ਲੇਟੀ ਬਣੀ ਵੇ ਲੇਟੀ ਲੈ ਲਈਦਾ, ਕੁਛ ਮਰਜ਼ੀ ਰਲਾ ਲਓ ਜਿਵੇਂ ਪਸ਼ੂ ਖਾਂਦਾ।
ਹੂੰ ਹਾਂ ਹੂੰ
150 ਗ੍ਰਾਮ ਯਕੀਨਨ ਤੇਲ ਸਰੋਂ ਦਾ ਤੇ ਉਹਦੇ ਵਿੱਚ 20 ਤੋਂ 25 ml ਮੈਂ ਰੀਅਲ ਚ ਵਰਤਦਾ। ਮੈਂ ਇਹਨਾਂ ਦੀ ਹਰਿਆਣੇ ਵਾਲੀ ਜਿਹੜੀ ਮੈਂ ਨੰਬਰ ਦਿੱਤਾ, ਮੈਂ ਇਹੀ ਚੀਜ਼ ਜ਼ਿਆਦਾ ਵਰਤਦਾ, ਮੈਨੂੰ ਉਹਦਾ ਰਿਜ਼ਲਟ ਜੇ ਬਹੁਤ ਸੋਹਣੇ ਆਏ ਆ, ਠੀਕ ਹੈ।
ਰੀਅਲ ਅੱਛਾ। ਹੂੰ ਹੂੰ
ਜੇ ਕਿਤੇ ਨਹੀਂ ਪਹੁੰਚਦਾ ਤਾਂ ਚਲੋ ਹੋਰ ਕੋਈ ਓਰੀਜਨਲ ਲੈ ਲਈ ਚੀਜ਼, ਤਾਂ ਮਤਲਬ ਇਹ ਆ ਵਿਟਾਮਿਨ ਐਚ ਮਤਲਬ ਇਹ ਦੇਈਦਾ, ਠੀਕ ਹੈ ਜੀ।
ਹੂੰ ਇਹਦੀ
ਇਹ ਮੈਂ 20 ਤੋਂ 25 ml ਦਿੰਦਾ, ਠੀਕ ਹੈ।
ਹੂੰ
ਜਮਾਂ ਜਿੰਨਾ ਟਾਈਮ ਸੂੰਦਾ ਨਹੀਂ ਵੀਰੇ, ਇਹ ਖੁਰਾਕ ਮੇਰੀ ਰੂਟੀਨ 'ਚ ਹੀ ਚੱਲੀ ਜਾਣਾ, ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਇਹ ਆਪਾਂ ਐਂਡ ਤੱਕ ਦੇਣੀ ਹੈ। 1.5 ਮਹੀਨੇ 45 ਦਿਨ ਪਹਿਲਾਂ ਲੱਗ ਜਾਂਦੇ ਬਾਈ ਧੱਕੇ ਹੀ। ਜਿਹੜੀਆਂ ਕੋਈ ਵੱਡੀਆਂ ਮੈਸਾਂ ਉਹਨਾਂ ਨੂੰ 200 ਗ੍ਰਾਮ ਤੇਲ ਦੇ ਦਈਦਾ, ਜਿਹੜੀਆਂ ਝੋਟੀਆਂ ਉਹਨਾਂ ਨੂੰ 150 ਗ੍ਰਾਮ ਤੇਲ ਦੇਈਦਾ, 20-25 ml vitamin ਦੇ ਦਈਦਾ।
ਇਹ ਦੇਣਾ ਜ਼ਰੂਰੀ ਆ ਵੀ ਬੰਦੇ ਨੂੰ।
ਇਹ ਦੇਣਾ ਐਂਡ ਤੱਕ ਜ਼ਰੂਰੀ ਹੈ।
ਹੂੰ
ਬਾਕੀ ਤੁਸੀਂ ਇੱਕ ਚੀਜ਼ ਹੋਰ ਵੀ ਕਰ ਸਕਦੇ ਆ, ਜਦੋਂ ਕੋਈ ਤੁਹਾਡੇ ਪਸ਼ੂ ਦਾ ਪਤਾ ਵੀ ਯਾਰ ਇਹਦਾ ਮਗਰਲੀ ਵਾਰ ਅਸੀਂ ਸੜਦੇ ਸੀਗੇ, ਥੋੜਾ ਜਿਹਾ ਥਣ ਸੁੱਜ ਗਿਆ ਸੀ ਜਾਂ ਘਟ ਗਿਆ ਸੀ, ਤੁਹਾਨੂੰ ਉਹ ਡਾਊਟ ਹੁੰਦਾ ਵੀ ਐਤਕੀ ਦੁੱਧ ਘੱਟ ਵੱਧ ਨਾ ਜਾਵੇ, ਗਾਹਾਂ ਦਾ ਪਰਮਾਤਮਾ ਨੇ ਕਿਰਪਾ ਕਰਨੀ ਹੈ।
ਹੂੰ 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 ਹੂੰ
ਪਰ ਉਹਦੇ ਲਈ ਕੀ ਕਰਨਾ ਆਪਾਂ, ਜਦੋਂ 20 ਕੁ ਦਿਨ ਰਹਿ ਗਏ ਮੱਝ 'ਚ ਸੂਣ 'ਚ, ਉਹਦੇ B5 ਆਉਂਦਾ, ਜਿਹੜੀ B ਐ ਬੈਨ ਵਾਲੀ ਨਹੀਂ ਹੁੰਦੀ ਐ ਛੋਟੀ ABC ਵਾਲੀ B5, ਉਹ ਟੀਕਾ ਆਉਂਦਾ, ਉਹ 10 ml 'ਚ ਵੀ ਮਿਲ ਜਾਂਦਾ, ਉਹ 5 ml ਹੀ ਲਾਉਣਾ ਹੁੰਦਾ, Syringe ਸੂਈ ਸਾਰਾ ਕੁਝ ਨਾਲ ਹੀ ਹੁੰਦਾ।
ਹੂੰ ਹੂੰ। ਹਾਂ ਹਾਂ, B5। ਹੂੰ। 5 ml।
ਉਹ ਤੁਸੀਂ ਕੀ ਕਰਿਆ ਕਰੋ, 20 ਕੁ ਦਿਨ ਰਹਿ ਗਏ ਅੱਜ ਲਾ ਦਿਓ, 3-4 ਦਿਨਾਂ ਬਾਅਦ ਫੇਰ ਲਾ ਦਿਓ, 3-4 ਦਿਨਾਂ ਬਾਅਦ ਫੇਰ ਲਾ ਦਿਓ, ਐਂ ਕਰਕੇ 3 ਤੋਂ 4 ਟੀਕੇ ਉਹਦੇ ਜ਼ਰੂਰ ਲਾ ਦਿਓ।
ਹੂੰ ਹੂੰ
ਠੀਕ ਹੈ, ਜੇ ਪਹਿਲਣ ਝੋਟੀ ਆ ਉਹਨੂੰ ਵੀ ਚੰਗਾ ਬਣਦੇ ਆ, ਕੋਈ ਮਸਲਾ ਆ ਜਾਂਦਾ, ਥਣ ਕੁਛ ਹੋਰ ਹੋ ਜਾਂਦਾ ਹਨਾ, ਤਾਂ ਉਹ ਸਾਰਾ ਕੁਝ ਸੈੱਟ ਹੋ ਜਾਂਦਾ, ਜਾਣੀ ਕਿ ਕਹਿਣ ਦਾ ਭਾਵ ਨਹੀਂ ਕੋਈ ਨੁਕਸਾਨ ਕੋਈ ਨਹੀਂ ਉਹਦਾ, ਠੀਕ ਹੈ, ਉਹਦਾ ਫਾਇਦਾ ਹੀ ਹੈ।
ਹੂੰ। ਉਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਬਾਈ? ਹੂੰ।
ਦੇਖੋ ਜੇ ਤਾਂ ਉਹਦੇ 'ਚ ਕੋਈ ਨਾੜ ਦੀ ਪ੍ਰੋਬਲਮ ਹੈ, ਉਹਨੇ ਰਿਪੇਅਰ ਚੱਡੇ ਦੀ ਕਰ ਦੇਣੀ ਹੈ।
ਫਾਇਦਾ ਹੀ। ਹੂੰ ਹੂੰ ਹੂੰ
ਜੇ ਕੋਈ ਨਹੀਂ ਰਿਪੇਅਰ ਚੱਡੇ ਨੂੰ ਜ਼ਰੂਰਤ ਨਹੀਂ, ਤਾਂ ਉਹਨੇ ਉਹੀ ਸੋਹਣਾ ਬਣਾ ਦੇਣਾ, ਕਿਉਂਕਿ ਵਿਟਾਮਿਨ ਵਿੱਚ ਲੰਘ ਜਾਣੇ ਆ।
ਹੂੰ। ਸੋਹਣਾ ਬਣਾ ਦੇਣਾ ਉਹਦਾ ਆਰਡਰ।
ਹਾਂਜੀ, ਇਹ ਚੱਕਰ ਆ ਬਈ ਸੂਣ ਵਾਲੀਆਂ ਨੂੰ।
ਹੂੰ ਹੂੰ। ਇਹ ਕਿੰਨੇ ਦਿਨ ਪਹਿਲਾਂ ਲਾਉਣਾ ਬਾਈ?
ਮਤਲਬ ਉਹ ਟੀਕਾ 20 ਕੁ ਦਿਨ ਪਹਿਲਾਂ, ਜਿਵੇਂ 20 ਦਿਨ ਪਹਿਲਾਂ ਯਾਰ 4-4 5-5 ਦਿਨਾਂ ਬਾਅਦ ਲਾਈ ਚੱਲੋ, 4 ਟੀਕੇ ਲੱਗ ਜਾਂਦੇ ਬਸ, 4 ਟੀਕੇ ਲਾ ਦਿਓ ਬਸ B5 ਦੇ।
20 ਕੁ ਦਿਨ ਪਹਿਲਾਂ ਲਾ। ਹੂੰ। B5 ਦੇ।
ਤੇ ਜੇ ਕੋਈ ਸਿਆਲਾਂ 'ਚ ਜਿਹਦੇ ਕੋਈ ਵੱਧ ਡੈਂਟ ਪੈ ਗਿਆ, ਪਤਾ ਹੁੰਦਾ ਵੀ ਇੱਧਰ 'ਚ ਦੁੱਧ ਜਮੀ ਘਟਿਆ ਹੋਇਆ ਸੀ ਯਾਰ, ਵੀ ਐਤਕੀ ਪੂਰਾ ਕਰਨਾ, ਉਹ ਸਿਆਲਾਂ ਦੇ ਵਿੱਚ ਉਹ ਬੰਦੇ ਕੀ ਕਰਨ, B5 ਤੀਜੇ ਦਿਨ ਲਾ ਸਕਦੇ ਆ।
ਹੂੰ।
20 ਦਿਨ ਜਦੋਂ ਰਹਿ ਗਏ, ਜਿਵੇਂ ਅੱਜ ਲਾਤਾ ਇੱਕ ਦਿਨ ਸੰਨ ਛੱਡਤਾ, ਲਾਤਾ ਇੱਕ ਦਿਨ ਸੰਨ ਛੱਡਤਾ, ਉਹ 6-7 ਟੀਕੇ ਲੱਗ ਜਾਂਦੇ ਜਿਹਦੇ 'ਚ ਨੁਕਸ ਹੈ।
ਤੀਜੇ ਦਿਨ। ਹੂੰ।
ਪਰ ਜਿਹਦੇ 'ਚ ਨੁਕਸ ਹੈ ਨਹੀਂ, ਊਂ ਲੱਗਦਾ ਹੁੰਦਾ ਵੀ ਮਗਰਲੀ ਵਾਰ ਮਾੜਾ ਮੋਟਾ ਦੁੱਧ ਘਟਿਆ, ਉਹ 3 ਤੋਂ 4।
ਇਹ ਟੀਕਾ ਤਾਂ ਨਾੜ 'ਚ ਤਾਂ ਨਹੀਂ ਲੱਗਦਾ, ਉਹੀ ਲੱਗਦਾ ਆਪਣੇ ਮਾਸ 'ਚ ਹੀ, ਧੌਣ 'ਚ ਹੀ ਲੱਗਦਾ।
ਨਹੀਂ ਨਹੀਂ, ਐਂ ਸਿੱਧੇ ਬਾਈ ਧੌਣ 'ਚ ਹੀ ਬਸ। ਹਾਂਜੀ ਬਾਈ ਬਿਲਕੁਲ।
ਠੀਕ ਆ ਬਾਈ। ਤੇ
ਤੇ ਬਾਕੀ ਬਾਈ ਜਿਵੇਂ ਪ੍ਰੋਬਲਮ ਜ਼ਿਆਦਾ ਆਉਂਦੀ ਆ ਅਣਜਾਣ ਬੰਦਿਆਂ ਨੂੰ, ਸਾਡੇ ਨਾਲ ਵੀ ਹੋ ਜਾਂਦੀ ਹੈ ਪ੍ਰੋਬਲਮ, ਕਿਉਂਕਿ ਸਾਡੇ ਕੋਲੇ ਜਦੋਂ ਕੰਮ ਕਈ ਵਾਰੀ ਇੰਨਾ ਕੁ ਵੱਧ ਜਾਂਦਾ, ਬਾਹਰ ਅੰਦਰ ਜਾਣ ਵਾਲਾ ਵੀ ਆਏ ਤੇ ਸਾਲਾ ਆਪਦੇ ਕਈ ਵਾਰੀ ਸਮਝ ਨਹੀਂ ਹੁੰਦੇ ਪਸ਼ੂ, ਉਹ ਕੰਮ ਹੋ ਜਾਂਦਾ ਘਰ ਦਾ ਜੋਗੀ ਜੋਗਣਾ ਬਾਹਰਲਾ ਜੋਗੀ ਸੱਦ।
ਹੂੰ ਹੂੰ
ਆਪਣੀ ਕਦੇ ਗੱਲ ਜਿਹੜੇ ਵੀ ਭਰਾ ਨੇ ਮੰਨੀ ਉਹਨੇ ਤਰੱਕੀ ਕੀਤੀ ਹੈ, ਕਿਉਂਕਿ ਆਪਾਂ ਕਿਤੇ ਉਲਝਾਇਆ ਨਹੀਂ ਉਹਨੂੰ, ਉਹਨੂੰ ਐ ਨਹੀਂ ਉਲਝਾ ਤੂੰ ਆਹ ਕਰ ਆਹ ਕਰ ਆਹ ਕਰ, ਨਹੀਂ।
ਹੂੰ ਹੂੰ
ਜਿਹੜੀ ਚੀਜ਼ ਆਪਣੀ ਕਰੀ ਹੈ ਜਾਂ ਦੱਸੀਦਾ ਵੀ ਸੂਣ ਵਾਲ ਨੂੰ ਇਸ ਤਰ੍ਹਾਂ ਸਾਂਭ ਲਿਆ ਕਰੋ, ਠੀਕ ਹੈ। ਜਿਹੜੀਆਂ ਮਹਿੰਗੀਆਂ ਮੂੰਗੀਆਂ ਖੁਰਾਕਾਂ ਭਰਾਵੋ ਇਹਦੇ 'ਚ ਨਾ ਬਣਾਓ।
ਹੂੰ
ਜਿਹੜੀ ਅੱਜ ਤੱਕ ਮੇਰੀ ਖੁਰਾਕ 30 ਰੁਪਿਆਂ ਤੋਂ ਲਾ ਕੇ 32 ਰੁਪਿਆਂ ਦੇ ਵਿੱਚ ਹੀ ਬਣਦੀ ਆਉਂਦੀ ਹੈ। ਉਹਦੇ ਵਿੱਚ ਸਮਾਨ ਚੰਗਾ ਵੀ ਪਾਈਦਾ, ਵਧੀਆ ਸਮਾਨ ਹੈ ਕੋਲੇ, ਵਧੀਆ ਦੇਖ ਕੇ ਮੱਕੀ ਪਾਈਦੀ ਹੈ, ਕਣਕ ਵਿੱਚੋਂ ਪਾਈਦੀ ਹੈ, ਠੀਕ ਹੈ, ਬੜੇਮਿਆਂ ਦੀ ਖਲ, ਸਰੋਂ ਦੀ ਖਲ, ਸੋਆਬੀਨ ਦੀ ਖਲ ਹੋ ਜਾਂਦੀ ਹੈ, ਕੈਲਸ਼ੀਅਮ ਵੀ ਹੋ ਜਾਂਦਾ ਸੁੱਕਾ ਜੀ, ਵਿੱਚ ਨਮਕ ਹੋ ਜਾਂਦਾ, ਕਿਲੋ ਮਿੱਠਾ ਸੋਡਾ ਹੋ ਜਾਂਦਾ, ਸਾਰੇ ਛਿਲਕੇ ਹੋ ਜਾਂਦੇ ਪ੍ਰੋਪਰ ਢੰਗ ਦੇ ਨਾਲ।
ਹੂੰ ਹੂੰ
ਇਹ ਇੰਨੀ ਕੁ ਔਸਤ ਬਹੁਤ ਹੁੰਦੀ ਹੈ।
ਹੂੰ ਹੂੰ
ਤੇ ਜੇ ਮੈਂ ਕਹਦੇ ਮੈਂ ਤਾਂ ਜੀ ਛੋਲੇ ਪਾ ਪਾ ਕੇ ਖਵਾਉਂਗਾ, 40 ਕਿਲੋ ਕਰੂੰਗਾ, ਹਾਂ ਛੋਲਿਆਂ ਵਾਲੀ ਚੀਜ਼ ਉਹ ਚੱਲ ਜਾਂਦੀ ਹੈ ਜਿਹਨੇ ਬੰਦੇ ਨੇ ਨਾਲ ਵਪਾਰ ਕਰਨਾ, ਠੀਕ ਹੈ, ਉਹਨੂੰ ਪਤਾ ਹੁੰਦਾ ਵੀ 10 ਦਿਨ ਆ ਗਈ, ਇਹਨੂੰ ਪੂਰੀ ਫੁੱਲ ਤਾਕਤ ਦਿਓ, ਲੀਟਰ 2 ਲੀਟਰ ਵੱਧ ਜਖਾਊ, ਵੇਚ ਹੀ ਦੇਣੀ ਹੈ।
ਹੂੰ। ਹਾਂ, ਬਸ ਵੇਚ ਹੀ ਦੇਣੀ,
ਉਹਦਾ ਭਾਵੇਂ ਫਿਰ 50 ਰੁਪਏ ਕਿਲੋ ਵਾਲੀ ਖਵਾ ਦੇਣ ਵੀਰੇ, ਉਹਨਾਂ ਨੂੰ ਤਾਂ ਫਰਕ ਨਹੀਂ ਪੈਣਾ ਹਨਾ।
ਉਹਨਾਂ ਨੂੰ ਫਰਕ ਨਹੀਂ ਪੈਣਾ।
ਪਰ ਜਿਹੜੇ ਬੰਦੇ ਨੇ Farm ਕਾਮਯਾਬ ਕਰਨਾ, ਤੁਸੀਂ ਦੁੱਧ ਤੇ ਲਾਉਣੇ ਆ ਪਸ਼ੂ, ਉਹ ਤੁਹਾਨੂੰ ਵੀਰੇ ਪੰਜੀ ਪੰਜੀ ਗਿਣਨੀ ਪਊਗੀ।
ਹੂੰ
ਜੇ ਤੁਸੀਂ 5 ਰੁਪਏ ਵੀ ਫੀਡ ਦੇ ਵਿੱਚੋਂ ਘਟਾ ਲਓਗੇ ਨਾ, ਤੁਹਾਡੀ ਮੰਨ ਲਓ ਅੱਜ ਹੈ, ਅੱਜ ਆਪਣੀ 31.5 ਰੁਪਏ ਫੀਡ ਬਣਦੀ ਹੈ, ਜੇ ਆਪਾਂ 35 ਰੁਪਏ ਬਣਾਂਗੇ, 1 ਕਿਲੋ ਦੇ ਮਗਰ 2.5 ਕਿਲੋ ਆਪਣਾ 150 ਕਿਲੋ ਲੱਗਦੀ ਹੈ, 1.5 ਕੁਆਂਟਲ ਫੀਡ ਲੱਗਦੀ ਹੈ।
ਹੂੰ ਹੂੰ
ਤੇ 1.5 ਕੁਆਂਟਲ ਮਗਰ ਤੂੰ ਦੇਖ ਲੈ ਵੀ ਦਿਨ ਦੇ ਜੇ 2-2 ਰੁਪਏ ਕਿਲੋ ਫੀਡ ਦੇ ਮਗਰ ਵੀ ਜਾਂਦੇ ਆ ਤੇ 300-400 ਰੁਪਏ ਦੀ ਫੀਡ ਵੱਧ ਗਈ ਲੈ।
ਹੂੰ
ਤੇ ਜੇ ਆਪਾਂ ਸੋਚਿਆ ਜਾਵੇ ਉਹੀ 366 ਰੁਪਏ ਤੋਂ ਲਾ ਕੇ 400 ਤੱਕ ਬੰਦਾ ਆਪਣੇ ਨਾਲ ਉਹਦੀ ਦਿਹਾੜੀ ਨਿਕਲਦੀ ਉਹੀ ਫੀਡ ਦੇ ਨਾਲ।
ਹੂੰ।
ਐਂ ਆ ਵੀ ਉਹਨੂੰ ਐਕਸਟਰਾ ਫਾਲਤੂ ਨਾ ਕੰਮ ਕਰੋ, ਬਸ ਕੰਟਰੋਲ 'ਚ ਰੱਖੋ।
ਠੀਕ ਹੈ, ਕੰਟਰੋਲ 'ਚ ਰੱਖੋ।
ਹਾਂਜੀ ਬਾਈ,
ਠੀਕ ਆ ਬਾਈ ਪਿੰਦੀ, ਬਹੁਤ ਬਹੁਤ ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਜੀ।